ਬਾਗੜੀਆ ਸਾਹਿਬ, ਜਿਹੜਾ ਤੁਸੀਂ ਰਾਜਸਥਾਨ ਮਸਲਾ ਹੋਇਆ ਵਾ ਇਹਦੇ ਬਾਰੇ ਜਿਹੜੀ ਤੁਸੀਂ ਪਟੀਸ਼ਨ ਪਾਈ ਹੈ, ਕਿਉਂਕਿ ਇੱਕ ਬੱਚੇ ਦਾ ਕੈਰੀਅਰ ਸਾਰਾ ਡਿਸਟਰਾਈ ਕਰ ਦਿੱਤਾ ਗਿਆ ਉਹਨੂੰ ਪੇਪਰ ਪਾਉਣ ਤੋਂ ਰੋਕ ਦਿੱਤਾ ਗਿਆ ਔਰ ਇੱਕ ਕੇਵਲ ਸਾਡੇ ਜਿਹੜੇ ਕਕਾਰ ਆ, ਅਸੀਂ ਉਹਨੂੰ ਆਪਣਾ ਅੰਗ ਸਮਝਦੇ ਆ।
ਜੀ, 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 ਇਹਨੂੰ ਕਿਸੇ ਐਂਡ ਤੇ ਲੈ ਕੇ ਚੱਲੀਏ ਆਪਾਂ ਵੀ ਇਹਦਾ ਦੁਬਾਰਾ ਤੋਂ ਐਗਜ਼ਾਮ ਲਓ, ਜਿਹ 'ਚ ਬੱਚੀ ਪੂਰੀ ਸਤਿਕਾਰ ਨਾਲ ਆਪਣੇ ਕਕਾਰਾਂ ਨੂੰ ਲਿਜਾ ਕੇ ਬੈਠੇਗੀ ਉੱਥੇ ਤੇ ਦੁਬਾਰਾ ਐਗਜ਼ਾਮ ਹੋਵੇ। ਜਿਹੜੇ ਅਫਸਰ ਨੇ ਆਪਣੀ ਪੋਸਟ ਤੇ ਪੋਜੀਸ਼ਨ ਨੂੰ ਮਿਸਯੂਜ਼ ਕਰਿਆ, ਉਹ ਤੇ ਪਰਚਾ ਦਰਜ ਕਰੋ, ਕਿਉਂਕਿ ਉਹ ਗਵਰਨਮੈਂਟ EMPLOYEE ਹੋਊਗਾ।
ਹੂੰ ਹੂੰ
ਉਹਦੇ ਤੇ ਡਿਸਪਲਿਨਰੀ ਐਕਸ਼ਨ ਕਰੋ, ਉਹਦੀ ਡਿਮੋਸ਼ਨ ਕਰੋ ਪ੍ਰਮੋਸ਼ਨ ਦੀ ਜਗ੍ਹਾ, ਉਹਦੇ ਉਹਨੂੰ ਪਤਾ ਚੱਲੇ ਔਰ ਉਹ ਓਪਨ ਪਬਲਿਕ 'ਚ ਮਾਫੀ ਮੰਗੇ।
ਹੂੰ
ਜਿਹੜੀ ਉੱਥੇ ਮੌਕੇ ਦੀ ਵੀਡੀਓ ਹੈ, ਜਿਹੜੇ ਉਹ ਗੇਟ ਤੋਂ ਐਂਟਰ ਕਰ ਰਹੀ ਸੀ, ਉਹ ਸੀਸੀਟੀਵੀ ਜਿਹੜੀ ਫੁਟੇਜ ਹੈ ਉਹਨੂੰ ਪ੍ਰੀਜ਼ਰਵ ਕੀਤਾ ਜਾਵੇ ਤਾਂ ਜੋ ਕੋਈ ਛੇੜਛਾੜ ਨਾ ਹੋ ਸਕੇ ਐਵੀਡੈਂਸ, ਕਿਉਂਕਿ ਸਾਰਾ ਕੁਝ ਉਹਨਾਂ ਦੇ ਹੱਥ 'ਚ ਹੈ।
ਜੀ ਹੂੰ
ਹੁਣ ਤੱਕ ਡਿਫਰੈਂਟ ਹਾਈ ਕੋਰਟਸ ਨੇ ਜੱਜਮੈਂਟਸ ਦਿੱਤੀਆਂ, ਉਹਨਾਂ ਦੀ ਵਾਇਲੇਸ਼ਨ ਹੈ ਇਹ।
ਜੀ।
This is not only ਤੁਸੀਂ ਇੱਕ ਬੱਚੀ ਜਿਹੜੀ ਜੱਜ ਦੀ ਚੇਅਰ ਤੇ ਬੈਠਣ ਦੇ ਕਾਬਲ ਹੈ ਤਦੇ ਉਹ ਐਗਜ਼ਾਮ ਦੇਣ ਗਈ, ਤੁਸੀਂ ਤਾਂ ਉਹਨੂੰ ਥ੍ਰੈਟ ਕਰ ਰਹੇ ਹੋ, ਉਹਨੂੰ ਕਹਿ ਰਹੇ ਹੋ ਸੰਵਿਧਾਨ ਤੇਰੇ ਲਈ ਨਹੀਂ।
ਹੂੰ ਬਿਲਕੁਲ ਹੂੰ
ਇਹ ਪੱਚੀ ਉਹਨੇ ਦੱਸਿਆ, ਬੱਚੀ ਦੱਸ ਰਹੀ ਹੈ ਕਿ ਮੈਂ ਇਹਨਾਂ ਨੂੰ ਦੱਸਿਆ ਵੀ ਆਰਟੀਕਲ ਪੱਚੀ 'ਚ ਜਿਹੜਾ ਇੱਕ ਸਿੱਖ ਹੈ, ਹੁਣ ਤੱਕ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਵੀ ਦੱਸ ਦੇਣਾ ਚਾਹੁੰਦਾ
ਜੀ ਜੀ
ਇੰਡੀਆ ਦੇ ਵਿੱਚ ਜੇ ਕਿਸੇ ਧਾਰਮਿਕ ਚਿੰਨ੍ਹ ਨੂੰ ਮਾਨਤਾ ਮਿਲੀ ਹੈ ਨਾ, ਉਹ ਸਿਰਫ ਕਿਰਪਾਨ ਸ੍ਰੀ ਸਾਹਿਬ ਹੈ। ਇਹ ਤਾਂ ਤੁਹਾਨੂੰ ਸੰਵਿਧਾਨਿਕ ਹੱਕ ਵਾਸਤੇ ਲੜਨਾ ਪੈ ਰਿਹਾ। ਆਪਾਂ ਅੱਜ ਆਹ ਇੰਟਰਵਿਊ ਕਰ ਰਹੇ ਹਾਂ, ਮੈਨੂੰ ਤਾਂ ਬਹੁਤ ਦੁੱਖ ਹੈ ਇਸ ਗੱਲ ਦਾ।
ਹੂੰ
ਸੰਵਿਧਾਨਿਕ ਹੱਕ ਲਈ ਇੱਕ ਸੈਕੂਲਰ ਕੰਟਰੀ ਦੇ ਵਿੱਚ ਲੜਨਾ ਪੈ ਰਿਹਾ, ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਕੋਈ ਸਟੇਟਮੈਂਟ ਨਹੀਂ ਦੇ ਰਿਹਾ।
ਹੂੰ
ਇਹ ਚ ਸ਼ਰਮਨਾਕ ਇਹ ਤੋਂ ਘਟੀਆ ਗੱਲ ਕੀ ਹੋ ਸਕਦੀ ਹੈ?
ਜੀ
ਮੈਂ ਤਦੇ ਮੰਗਿਆ ਵੀ ਪਰਚਾ ਤਾਂ ਦਿਓ ਇਹਦੇ ਤੇ, ਤੇ ਇੱਕ ਕਾਨੂੰਨ ਵੀ ਬਣੇ, ਜਿੰਨੇ ਵੀ ਕੋਈ ਸਿੱਖ ਨੂੰ ਕਿਤੇ ਰੋਕਦਾ ਜਾਂ ਟੀਜ਼ ਕਰਦਾ, ਉਹਨੂੰ ਇਹ ਨਹੀਂ ਵੀ ਛੱਡ ਦੋ, ਪਤਾ ਨਹੀਂ ਸੀ ਜੀ ਮੈਨੂੰ ਕੁਝ ਪਤਾ ਨਹੀਂ ਸੀ, ਜੇ ਸੰਵਿਧਾਨ ਦਾ ਪਤਾ ਨਹੀਂ ਸੀ ਸਾਨੂੰ ਠੇਕਾ ਲਿਆ ਵੀ ਨਹੀਂ ਪਤਾ ਤੈਨੂੰ, ਇਹਨੂੰ ਦੱਸੂਗਾ ਕੌਣ?
ਹੂੰ ਬਿਲਕੁਲ। ਹੂੰ
ਸੰਵਿਧਾਨ ਬਾਰੇ ਦੱਸ ਦੱਸਣਾ ਪੈਂਦਾ ਵੀ ਕਿਸੇ ਨੂੰ ਜੇ ਕਤਲ ਕਰ ਦੋ ਤੇ ਤਿੰਨ ਸੌ ਦੋ ਦਾ ਮੁਕੱਦਮਾ ਹੋ ਜੂ, ਦੱਸਣ ਦੀ ਜੇ ਕੋਈ ਕਤਲ ਕਰਕੇ ਕਹੇ ਯਾਰ ਮੈਨੂੰ ਤਾਂ ਪਤਾ ਨਹੀਂ ਸੀ ਵੀ ਮੁਕੱਦਮਾ ਹੋ ਜਾਂਦਾ, ਮਾਫ ਕਰਦੇ ਉਹਨੂੰ?
ਹੂੰ ਨਹੀਂ ਮਤਲਬ
ਜੇ ਕੋਈ ਬੰਦਾ, ਕੋਈ ਗੁਰਸਿੱਖ ਬੰਦਾ ਦਾੜ੍ਹੀ ਪ੍ਰਕਾਸ਼ ਕਰੀ ਹੋਈ ਹੈ, ਉਹਨੇ ਸ੍ਰੀ ਸਾਹਿਬ ਪਾਈ ਹੋਈ ਹੈ, ਇਹਨਾਂ ਨੇ ਏਦਾਂ ਉਹਨੂੰ ਪੋਰਟਰੇ ਕਰਿਆ ਵੀ ਇਹ ਟੈਰਰਿਸਟ ਹੈ ਸ਼ਾਇਦ।
ਹੂੰ ਹਾਂ,
ਜਿਹੜੇ ਬੰਦੇ ਤੇ ਫਕਰ ਹੋਣਾ ਚਾਹੀਦਾ ਸੀ, ਜਿਹੜਾ ਸਿਰ ਦਾ ਤਾਜ ਹੋਣਾ ਚਾਹੀਦਾ ਸੀ, ਉਹਨੂੰ ਕੋਸ਼ਿਸ਼ ਇਹ ਕਰ ਰਹੇ ਨੇ, ਪਰ ਮੈਨੂੰ ਪ੍ਰਮਾਤਮਾ ਤੇ ਬੜਾ ਭਰੋਸਾ ਹੈ ਕਿ ਵੀ ਇਹ ਇਹ ਇਹਨਾਂ ਦੀ ਇਹਨਾਂ ਦੀ ਨੀਤੀ ਇਹ ਪੂਰੀ ਸਿਰੇ ਚੜ੍ਹਨੀ ਨਹੀਂ, ਚੜ੍ਹਨ ਨਹੀਂ ਦੇਣੀ ਪ੍ਰਮਾਤਮਾ ਨੇ। ਅੱਜ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਨ ਦੇ ਲਈ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਸਰਦਾਰ ਚਰਨਪਾਲ ਸਿੰਘ ਜੀ ਬਾਗ ਬਾਗੜੀਆ ਸਾਡੇ ਨਾਲ ਜੁੜੇ ਆ।
ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਸਿੱਖ ਲੜਕੀ ਨੂੰ ਸਿਵਲ ਜੱਜ ਦਾ ਪੇਪਰ ਦੇਣ ਤੋਂ ਰੋਕਿਆ ਗਿਆ ਵਾ। ਉਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਕੇਸ ਹੋਇਆ, ਉਸ ਤੋਂ ਪਹਿਲਾਂ ਜੇਐਸ ਪੁਰੀ ਦਾ ਕੇਸ ਹੋਇਆ, ਹੋਰ ਬਹੁਤ ਸਾਰੇ ਕੇਸ ਪੱਗ ਦੇ ਮਸਲੇ ਹੋਏ। ਔਰ ਇਹ ਲਗਾਤਾਰ ਪੰਜਾਬ ਦੇ ਵਿੱਚ ਤੇ ਹਰਿਆਣੇ ਤੇ ਪੰਜਾਬ ਤੋਂ ਬਾਹਰ ਹੁਣ ਰਾਜਸਥਾਨ ਦੇ ਵਿੱਚ ਵੀ ਸਿੱਖਾਂ ਦੇ ਬੱਚਿਆਂ ਨੂੰ ਰੋਕਿਆ ਜਾ ਰਿਹਾ, ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ, ਉਹਨਾਂ ਦੀ ਸਿੱਖੀ ਦੇ ਕਕਾਰਾਂ ਤੇ ਨਿਸ਼ਾਨਾਂ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ ਵਾ। ਔਰ ਸਾਡੇ ਨਾਲ ਜਿਹੜੇ ਸਤਿਕਾਰਯੋਗ ਵਕੀਲ ਸਾਹਿਬ ਬੈਠੇ ਆ ਸੁਪਰੀਮ ਕੋਰਟ ਦੇ, ਸਰਦਾਰ ਚਰਨਪਾਲ ਸਿੰਘ ਜੀ ਬਾਗੜੀਆ, ਉਹਨਾਂ ਨੇ ਇਹਦੇ ਬਾਰੇ ਰਿਟ ਪਾਈ ਹੈ ਔਰ ਸਰਕਾਰ ਦੇ ਜਿਹੜੇ ਇਹ ਕਾਰਵਾਈਆਂ ਨੇ ਉਹਨਾਂ ਨੂੰ ਚੈਲੰਜ ਕੀਤਾ ਹੈ। ਗੱਲਬਾਤ ਕਰਦੇ ਆ ਬਾਗੜੀਆ ਸਾਹਿਬ ਜੀ ਦਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਗੜੀਆ ਸਾਹਿਬ, ਜਿਹੜਾ ਤੁਸੀਂ ਰਾਜਸਥਾਨ ਮਸਲਾ ਹੋਇਆ ਵਾ ਇਹਦੇ ਬਾਰੇ ਜਿਹੜੀ ਤੁਸੀਂ ਪਟੀਸ਼ਨ ਪਾਈ ਹੈ, ਕਿਉਂਕਿ ਇੱਕ ਬੱਚੇ ਦਾ ਕੈਰੀਅਰ ਸਾਰਾ ਡਿਸਟਰਾਈ ਕਰ ਦਿੱਤਾ ਗਿਆ, ਉਹਨੂੰ ਪੇਪਰ ਪਾਉਣ ਤੋਂ ਰੋਕ ਦਿੱਤਾ ਗਿਆ, ਔਰ ਇੱਕ ਕੇਵਲ ਸਾਡੇ ਜਿਹੜੇ ਕਕਾਰ ਆ ਅਸੀਂ ਉਹਨੂੰ ਆਪਣਾ ਅੰਗ ਸਮਝਦੇ ਆ, ਸੇ ਜਿਹੜੇ ਹਰ ਵਕਤ ਆਰਟੀਕਲ ਪੱਚੀ ਦੇ ਤਹਿਤ ਆ ਸਾਡੇ ਉਹ ਹਰ ਵਕਤ ਨਾਲ ਰਹਿ ਸਕਦੇ ਆ ਚੌਵੀ ਘੰਟੇ, ਈਵਨ ਕਿ ਪਲੇਨ 'ਚ ਵੀ ਸਫ਼ਰ ਕਰਨਾ ਡੋਮੈਸਟਿਕ ਦੇ ਵਿੱਚ, ਉਹਦੇ ਵਿੱਚ ਸਾਰਾ ਕੁਝ ਹੈ ਨਾ।
ਜੀ, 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 ਜੀ।
ਪਰ ਇਹੋ ਜਿਹੇ ਕਾਰਵਾਈਆਂ ਕਿਉਂ ਕੀਤੀਆਂ ਜਾਂਦੀਆਂ? ਇੱਕ ਜੱਜ ਵੱਲੋਂ ਜੱਜਮੈਂਟ ਦਿੱਤੀ ਜਾਂਦੀ ਆ।
ਨਹੀਂ ਨਹੀਂ, ਜੱਜ ਵੱਲੋਂ ਕੋਈ ਜੱਜਮੈਂਟ ਨਹੀਂ ਦਿੱਤੀ ਗਈ, ਉੱਥੇ ਰੋਕ ਲਾਈ ਗਈ ਹੈ।
ਜੀ
ਪਟੀਸ਼ਨ ਮੈਂ ਕੋਈ ਇਸ ਮਸਲੇ ਤੇ ਨਹੀਂ ਦਾਇਰ ਕੀਤੀ, ਮੈਂ ਸਿਰਫ ਇਹਦੀ ਹਲੇ ਰਿਪਰੈਜ਼ੈਂਟੇਸ਼ਨ ਭੇਜੀ ਹੈ ਆਨਰੇਬਲ ਚੀਫ ਜਸਟਿਸ ਨੂੰ, Registrar Honourable High Court for the State of Rajasthan, Chairperson Rajasthan Public Service Commission ਨੂੰ, ਕਿ ਤੁਸੀਂ ਇਸ ਜੋ ਮੰਦਭਾਗੀ ਘਟਨਾ ਹੋਈ ਹੈ ਇਹਦਾ ਹੱਲ ਵੀ ਕੱਢਣਾ ਨਾ, ਵੀ ਉਹ ਬੱਚੀ ਨੂੰ ਰੋਕਤਾ ਐਗਜ਼ਾਮ ਤੋਂ, ਹੁਣ ਰੌਲਾ ਪਾ ਕੇ ਜਾਂ ਕੁਝ ਹੋ ਕੇ ਬੈਠ ਜਾਂਦਾ।
ਜੀ ਜੀ ਹੂੰ ਜੀ ਜੀ ਜੀ।
ਪਰ ਮੈਂ ਇਸ ਵਾਰ ਕਿਹਾ ਵੀ ਆਪਣੇ ਕੰਮ ਚੋਂ ਰੁਝੇਵੇਂ ਤੇ ਚੱਲਦੇ ਹੀ ਰਹਿਣੇ ਨੇ, ਕਿਉਂਕਿ ਦੋ ਹਜ਼ਾਰ ਉੱਨੀ ਚ ਮੈਂ ਹਰਿਆਣੇ ਵਾਲਾ ਕਰ ਚੁੱਕਿਆ।
ਹਾਂ, ਬਹੁਤ ਬਹੁਤ ਬਿਜੀ ਹੈ ਤੁਸੀਂ। ਹਾਂਜੀ ਜੀ ਜੀ।
ਇਹਨੂੰ ਕਿਸੇ ਐਂਡ ਤੇ ਲੈ ਕੇ ਚੱਲੀਏ ਆਪਾਂ ਵੀ ਇਹਦਾ ਦੁਬਾਰਾ ਤੋਂ ਐਗਜ਼ਾਮ ਲਓ, ਜਿਹ 'ਚ ਬੱਚੀ ਪੂਰੀ ਸਤਿਕਾਰ ਨਾਲ ਆਪਣੇ ਕਕਾਰਾਂ ਨੂੰ ਲਿਜਾ ਕੇ ਬੈਠੇਗੀ ਉੱਥੇ ਤੇ ਦੁਬਾਰਾ ਐਗਜ਼ਾਮ ਹੋਵੇ। ਕਿਉਂਕਿ
ਕੱਲੇ ਮੈਂ ਕਹਿੰਦਾ ਇੱਕ ਬੱਚੀ ਦਾ ਮਸਲਾ ਨਹੀਂ, ਬਾਰਾਂ ਬੱਚੇ ਆ ਉੱਥੇ ਜੀ।
ਹਾਂ, ਇਹ ਤੁਸੀਂ ਅੱਜ ਮੈਨੂੰ ਫੈਕਟ ਦੱਸਿਆ, ਮੈਂ ਉਹ 'ਚ ਲਿਖਤਾ ਇਹਦੇ ਵਿੱਚ ਵੀ ਉਹ ਬੱਚੀ ਜਾਂ ਹੋਰ ਬੱਚਿਆਂ ਨੂੰ ਜਿਨ੍ਹਾਂ ਨੂੰ ਰੋਕਿਆ ਗਿਆ, ਇਹ ਕੁਦਰਤੀ ਮੈਂ ਮੈਂ ਕਿਹਾ ਕੋਈ ਹੋ ਸਕਦਾ ਹੋਰ ਵੀ ਹੋਵੇ ਬੱਚਾ ਜਿਹੜਾ ਅੱਗੇ ਨਾ ਆ ਪਾਇਆ ਹੋਵੇ, ਜਿਨ੍ਹਾਂ ਨਾਲ ਜ਼ਿਆਦਤੀ ਹੋਈ ਹੈ, ਇਹਨਾਂ ਦਾ ਦੁਬਾਰਾ ਤੋਂ ਐਗਜ਼ਾਮ ਕੀਤਾ ਜਾਵੇ।
ਜੀ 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 ਹੂੰ
ਇੱਥੋਂ ਤੱਕ ਨਹੀਂ, ਜਿਹੜੇ ਅਫਸਰ ਨੇ ਆਪਣੀ ਪੋਸਟ ਤੇ ਪੋਜੀਸ਼ਨ ਨੂੰ ਮਿਸਯੂਜ਼ ਕਰਿਆ ਉਹ ਤੇ ਪਰਚਾ ਦਰਜ ਕਰੋ, ਕਿਉਂਕਿ ਉਹ ਗਵਰਨਮੈਂਟ EMPLOYEE ਹੋਊਗਾ, ਉਹਦੇ ਤੇ ਡਿਸਪਲਿਨਰੀ ਐਕਸ਼ਨ ਕਰੋ, ਉਹਦੀ ਡਿਮੋਸ਼ਨ ਕਰੋ, ਪ੍ਰਮੋਸ਼ਨ ਦੀ ਜਗ੍ਹਾ ਉਹਦੇ ਉਹਨੂੰ ਪਤਾ ਚੱਲੇ, ਔਰ ਉਹ ਓਪਨ ਪਬਲਿਕ 'ਚ ਮਾਫੀ ਮੰਗੇ।
ਹੂੰ ਹੂੰ ਹੂੰ
ਜਿਹੜੀ ਉੱਥੇ ਮੌਕੇ ਦੀ ਵੀਡੀਓ ਹੈ, ਜਿਹੜੇ ਉਹ ਗੇਟ ਤੋਂ ਐਂਟਰ ਕਰ ਰਹੀ ਸੀ, ਉਹ ਸੀਸੀਟੀਵੀ ਜਿਹੜੀ ਫੁਟੇਜ ਹੈ ਉਹਨੂੰ ਪ੍ਰੀਜ਼ਰਵ ਕੀਤਾ ਜਾਵੇ ਤਾਂ ਜੋ ਕੋਈ ਛੇੜਛਾੜ ਨਾ ਹੋ ਸਕੇ ਐਵੀਡੈਂਸ, ਕਿਉਂਕਿ ਸਾਰਾ ਕੁਝ ਉਹਨਾਂ ਦੇ ਹੱਥ 'ਚ ਹੈ।
ਜੀ ਹੂੰ
ਸੋ ਇਹ ਇਹ ਮੈਂ ਅੱਜ ਜਿਹੜਾ ਇਹ ਡਿਟੇਲ ਭੇਜੀ ਹੈ।
ਜੀ ਜੀ
ਔਰ ਮੈਂ ਤੁਸੀਂ ਆਰਟੀਕਲ ਪੱਚੀ ਦੀ ਗੱਲ ਕਰ ਰਹੇ ਸੀ, ਉਹ ਆਰਟੀਕਲ ਪੱਚੀ ਦੀ ਵਾਇਲੇਸ਼ਨ ਤੇ ਹੈ ਹੀ ਹੈ, ਸਾਡਾ ਜਿਹੜਾ ਸੈਕੂਲਰ ਕੰਟਰੀ ਹੈ ਉਹਦਾ ਜਿਹੜਾ ਸੰਵਿਧਾਨ ਆ ਉਹਦੀ ਵਾਇਲੇਸ਼ਨ ਦੇ ਨਾਲ ਨਾਲ ਜਿਹੜੇ ਹੁਣ ਤੱਕ ਡਿਫਰੈਂਟ ਹਾਈ ਕੋਰਟਸ ਨੇ ਜੱਜਮੈਂਟਸ ਦਿੱਤੀਆਂ ਉਹਨਾਂ ਦੀ ਵਾਇਲੇਸ਼ਨ ਹੈ ਇਹ।
ਜੀ ਜੀ ਜੀ।
This is not only, ਤੁਸੀਂ ਇੱਕ ਬੱਚੀ ਜਿਹੜੀ ਜੱਜ ਦੀ ਚੇਅਰ ਤੇ ਬੈਠਣ ਦੇ ਕਾਬਲ ਹੈ ਤਦੇ ਉਹ ਐਗਜ਼ਾਮ ਦੇਣ ਗਈ, ਤੁਸੀਂ ਤਾਂ ਉਹਨੂੰ ਥ੍ਰੈਟ ਕਰ ਰਹੇ ਹੋ, ਉਹਨੂੰ ਕਹਿ ਰਹੇ ਹੋ ਸੰਵਿਧਾਨ ਤੇਰੇ ਲਈ ਨਹੀਂ।
ਹੂੰ ਬਿਲਕੁਲ ਹੂੰ
ਇਹ ਪੱਚੀ ਉਹਨੇ ਦੱਸਿਆ, ਬੱਚੀ ਦੱਸ ਰਹੀ ਹੈ ਕਿ ਮੈਂ ਇਹਨਾਂ ਨੂੰ ਦੱਸਿਆ ਵੀ ਆਰਟੀਕਲ ਪੱਚੀ 'ਚ ਜਿਹੜਾ ਇੱਕ ਸਿੱਖ ਹੈ, ਹੁਣ ਤੱਕ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਵੀ ਦੱਸ ਦੇਣਾ ਚਾਹੁੰਦਾ,
ਜੀ ਜੀ
ਇੰਡੀਆ ਦੇ ਵਿੱਚ ਜੇ ਕਿਸੇ ਧਾਰਮਿਕ ਚਿੰਨ੍ਹ ਨੂੰ ਮਾਨਤਾ ਮਿਲੀ ਹੈ ਨਾ, ਉਹ ਸਿਰਫ ਕਿਰਪਾਨ ਸ੍ਰੀ ਸਾਹਿਬ ਹੈ, ਕੱਲੀ ਪਹਿਨਣੀ ਨਹੀਂ, ਉਹ ਚ ਲਿਖਿਆ ਕੈਰੀ ਕਰਨਾ, ਉਹ ਫੜ ਕੇ ਆਪਣੇ ਇੱਕ ਹੱਥ 'ਚ ਫੜਦੇ ਨਾ ਆਪਾਂ ਸ੍ਰੀ ਸਾਹਿਬ, ਉਹ ਵੀ ਅਲੱਗ ਤੋਂ ਦੋ ਚੀਜ਼ਾਂ ਦਾ ਜ਼ਿਕਰ ਹੋਇਆ, ਦੋ ਕਿਰਪਾਨਾਂ ਦਾ ਜ਼ਿਕਰ ਹੋਇਆ, ਦੋ ਕਿਰਪਾਨਾਂ ਦਾ ਜ਼ਿਕਰ ਹੋਇਆ।
ਹਾਂ ਜੀ। ਜੀ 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 ਤਿੰਨ ਤਿੰਨ ਫੁੱਟੀ ਕਿਰਪਾਨ ਜਿਹੜੀ, ਹੂੰ ਹੂੰ
ਬੇਸ਼ੱਕ ਡੋਮੈਸਟਿਕ ਏਅਰਲਾਈਨ ਦੇ ਵਿੱਚ ਛੇ ਇੰਚ ਤੋਂ ਨੌ ਇੰਚ ਦੀ ਸ੍ਰੀ ਸਾਹਿਬ ਪਰਮਿਸਿਬਲ ਹੈ, ਕਿਉਂਕਿ ਇਹ ਐਵੀਏਸ਼ਨ ਡਿਪਾਰਟਮੈਂਟ ਨੂੰ ਸਾਡੀ ਨੋਟੀਫਿਕੇਸ਼ਨ ਹੈ ਸੈਂਟਰਲ ਗਵਰਨਮੈਂਟ ਦੀਆਂ, ਹੁਣ ਦੀਆਂ ਨਹੀਂ ਪੁਰਾਣੀਆਂ, ਉਹ ਬਾਈ ਚੌਵੀ ਚ ਵੀ ਮਤਲਬ ਉਹ ਦੁਬਾਰਾ ਤੋਂ ਇਸ਼ੂ ਹੋਈਆਂ ਨੇ।
ਜੀ, ਜੀ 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 ਜੀ
ਤੇ ਕਿਸੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਬੰਦੇ ਨੇ ਜਾਂ ਉਹਦੀ ਸਮਝ ਇੰਨੀ ਸੀ, ਉਹਨੇ ਹਾਈ ਕੋਰਟ ਦਿੱਲੀ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ ਕਿ ਵੀ ਇਹ ਜਿਹੜੇ ਸਿੱਖਾਂ ਨੂੰ ਇਹ ਬੈਨ ਹੋਣਾ ਚਾਹੀਦਾ ਕਿ ਵੀ ਇਹ ਕਿਰਪਾਨ ਪਾ ਕੇ ਤੁਸੀਂ ਕਿਉਂ ਪਰਮਿਸ਼ਨਾਂ ਦਿੱਤੀਆਂ। ਦਿੱਲੀ ਹਾਈ ਕੋਰਟ ਨੇ ਪੂਰੇ ਪਾਰਟੀਆਂ ਨੂੰ ਸੁਣਨ ਤੋਂ ਬਾਅਦ ਐਲੈਬੋਰੇਟਡ ਜੱਜਮੈਂਟ ਬਾਈ ਚ ਕਰੀ ਆ ਕਿ ਸਿੱਖਾਂ ਨੂੰ ਕਿਰਪਾਨ ਪਹਿਨਣ ਤੋਂ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਸੰਵਿਧਾਨਿਕ ਹੱਕ ਹੈ।
ਹੂੰ ਜੀ ਜੀ
ਜੇ ਸੰਵਿਧਾਨ ਦੇ ਵਿੱਚ ਹੱਕ ਨਾ ਹੁੰਦਾ ਇਹ ਇਹ ਕਿੱਥੋਂ ਤੱਕ ਇਹ ਇਹਨਾਂ ਸਿੱਖਾਂ ਨੂੰ, ਮਿਨੋਰਿਟੀ ਕਮਿਊਨਿਟੀਜ਼ ਨੂੰ ਇਹ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋਰ ਨਾ ਹੁੰਦੀਆਂ।
ਜੀ ਹੂੰ
ਇਹ ਤਾਂ ਤੁਹਾਨੂੰ ਸੰਵਿਧਾਨਿਕ ਹੱਕ ਵਾਸਤੇ ਲੜਨਾ ਪੈ ਰਿਹਾ। ਆਪਾਂ ਅੱਜ ਆਹ ਇੰਟਰਵਿਊ ਕਰ ਰਹੇ ਹਾਂ, ਮੈਨੂੰ ਤਾਂ ਬਹੁਤ ਦੁੱਖ ਹੈ ਇਸ ਗੱਲ ਦਾ।
ਹੂੰ
ਸੰਵਿਧਾਨਿਕ ਹੱਕ ਲਈ ਇੱਕ ਸੈਕੂਲਰ ਕੰਟਰੀ ਦੇ ਵਿੱਚ ਲੜਨਾ ਪੈ ਰਿਹਾ, ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਕੋਈ ਸਟੇਟਮੈਂਟ ਨਹੀਂ ਦੇ ਰਿਹਾ।
ਹੂੰ
ਇਹ ਚ ਸ਼ਰਮਨਾਕ ਇਹ ਤੋਂ ਘਟੀਆ ਗੱਲ ਕੀ ਹੋ ਸਕਦੀ ਹੈ?
ਜੀ ਜੀ ਜੀ
ਸੰਵਿਧਾਨਿਕ ਹੱਕ ਸਾਨੂੰ ਹਾਸਲ ਹੈ, ਕਿਰਪਾਨ ਅਸੀਂ ਪਾ ਸਕਦੇ ਹਾਂ। ਜੇ ਹਾਂ ਇਹ ਸੰਵਿਧਾਨਿਕ ਹੱਕ ਹਾਸਲ ਨਾ ਹੁੰਦਾ ਫਿਰ ਕਿੱਥੋਂ ਤੱਕ ਜ਼ਿਆਦਤੀਆਂ ਹੁੰਦੀਆਂ ਸਿੰਘ ਸਾਹਿਬ?
ਇੱਕ ਬੰਨੇ ਵਰਲਡ ਲੈਵਲ ਤੇ ਆਪਣਾ ਦੇਸ਼ ਦੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਗੁਰਪੁਰਬ ਮਨਾ ਰਹੀ ਹੈ, ਤਿੰਨ ਸੌ ਸਾਢੇ ਤਿੰਨ ਸੌ ਸ਼ਤਾਬਦੀ ਮਨਾ ਰਹੀ ਹੈ, ਤੇ ਜਿਹਨੇ ਦੂਜੇ ਧਰਮ ਦੇ ਲਈ ਆਪਣਾ ਬਲੀਦਾਨ ਦਿੱਤਾ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ ਨੇ, ਤੇ ਉਸੇ ਧਰਮ ਦੇ ਵਾਰਸ ਹੀ ਸਾਡੇ ਕਕਾਰ ਲਾਹ ਰਹੇ ਅੱਜ।
ਜੀ ਹਾਂ, ਬਹੁਤ ਕੁਝ ਹੋ ਰਿਹਾ। ਤੁਸੀਂ ਹੋਰ ਹੋਰ ਡਿਸਕ੍ਰਿਮੀਨੇਸ਼ਨ ਦੀਆਂ ਗੱਲਾਂ, ਇਨਸੀਡੈਂਟ ਦੇਖ ਲਿਓ ਤੁਸੀਂ। ਕੋਈ ਜੇ ਸਿੱਖ ਕੋਈ ਮਾੜੀ ਮੋਟੀ ਵੀ ਕੋਈ ਗੱਲ ਕਰਦਾ, ਉਹਨੂੰ ਹਾਈਲਾਈਟ ਕਰਕੇ ਇਹਨਾਂ ਤੇ ਪਰਚੇ ਦੇ ਕੇ ਇਹਨਾਂ ਨੂੰ ਅੰਦਰ ਜੇਲ੍ਹਾਂ 'ਚ ਸੁੱਟ ਦਿਓ।
ਹੂੰ ਜੀ ਜੀ
ਜੇ ਮਤਲਬ ਕੋਈ ਹੋਰ ਧਰਮ ਦਾ ਬੰਦਾ ਆਹੋ ਇਨਸੀਡੈਂਟ ਜੇ ਕੋਈ, ਮੈਂ ਨਹੀਂ, ਮੇਰਾ ਸਤਿਕਾਰ ਸਾਰੇ ਧਰਮਾਂ ਲਈ ਹੈ, ਜੇ ਕੋਈ ਜਿਹੜਾ ਆ ਕਾਵੜੀਏ ਜਾਂਦੇ ਆ ਨਾ ਹੁਣ, ਹਰ ਕਾਵੜੀਆ ਇੱਕ ਜਿਹਾ ਨਹੀਂ, ਉਹ ਆਪਣੇ ਧਰਮ ਲਈ ਜਾਂਦੇ ਆ।
ਜੀ ਜੀ ਹੂੰ ਹੂੰ ਬਿਲਕੁਲ।
ਜੇ ਉਹਨਾਂ ਨਾਲ ਕੋਈ ਟੱਚ ਕਰ ਗਿਆ, ਮੈਂ ਨਿਊਜ਼ ਦੇਖ ਰਿਹਾ, ਉਹ ਬੰਦਾ ਵੱਢ ਰਹੇ ਨੇ, ਕੋਈ ਕੁੱਟਮਾਰ ਕਰ ਰਿਹਾ, ਉਦੋਂ ਲਾਅ ਤੇ ਆਰਡਰ ਨੂੰ ਕੋਈ ਖਤਰਾ ਨਹੀਂ।
ਹੂੰ ਹੂੰ ਨਹੀਂ ਖਤਰਾ।
ਇਸ ਦੇ ਉਲਟ ਜੇ ਕੋਈ ਸਿੱਖ ਬੰਦਾ ਕੋਈ ਝੰਡਾ ਲਾ ਕੇ ਜਾਂਦਾ ਹੈ, ਉਹਨਾਂ ਦੇ ਕੋਈ ਚਲਾਨ ਕੱਟ ਰਿਹਾ, ਕੋਈ ਕੀ ਸਾਬਤ ਹੋ ਕਰਨਾ ਚਾਹ ਰਹੇ ਹੋ?
ਹੂੰ
ਇੱਕ ਇਸ ਚੀਜ਼ ਦਾ ਜਿਹੜੀ ਆਉਣ ਵਾਲੀ ਪਨੀਰੀ ਹੈ, ਜਿਹੜੀ ਗੁਰਸਿੱਖੀ ਦੇ ਨਾਲ ਸਾਡੀ ਆਸਥਾ ਹੈ, ਉਹਦੇ ਉੱਤੇ ਕੀ ਅਸਰ ਹੋਊਗਾ?
ਜੀ ਜੀ।
ਇੱਕ ਬੰਦਾ ਕਹਿੰਦਾ ਕਿ ਯਾਰ ਮੈਂ ਕਕਾਰ ਮੇਰੇ ਜਾਨ ਨੇ, ਇੱਕ ਬੰਦਾ ਸੋਚਦਾ ਵੀ ਮੁੜ ਕੇ ਐਗਜ਼ਾਮ ਨਹੀਂ ਹੋਣਾ, ਮੌਕੇ ਤੇ ਲਹਾ ਤੇ ਹੋ ਸਕਦਾ ਕੋਈ ਲਾਹ ਦਿੰਦਾ, ਇਹਦਾ ਕੌਣ ਜ਼ਿੰਮੇਵਾਰ, ਕੌਣ ਭਰਪਾਈ ਕਰੂਗਾ ਇਸ ਚੀਜ਼ ਦੀ?
ਹੂੰ ਬਿਲਕੁਲ।
ਸ੍ਰੀ ਸਾਹਿਬ ਤਾਂ ਮੈਂ ਨਹੀਂ ਕਹਿੰਦਾ, ਇਹ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ ਸਾਡੇ ਕੋਲ।
ਜੀ।
ਹਾਲਾਂਕਿ ਇੱਕ ਹੋਰ ਤੁਹਾਨੂੰ ਦੱਸਦਾ, ਜਿੰਨੇ ਕਾਨੂੰਨ ਬਣਦੇ ਨੇ, ਜਿੰਨੇ ਲਾਅ ਬਣਦੇ ਨੇ, ਕਿੱਥੋਂ ਬਣਦੇ ਨੇ? ਉਹ ਕਿਹੜਾ ਪ੍ਰਮਾਤਮਾ ਬਣਾ ਕੇ ਭੇਜਦਾ? ਕਸਟਮ ਤੋਂ ਹੀ ਬਣਦੇ ਆ। ਕਸਟਮ ਕੀ ਹੈ? ਰੀਤੀ ਰਿਵਾਜਾਂ ਤੋਂ।
ਹੂੰ
ਸਪੋਜ਼ ਸਾਡਾ ਰੀਤੀ ਰਿਵਾਜ ਹੈ ਇਹ ਪਾਉਣ ਦਾ, ਤਾਂ ਵੀ ਸਾਡੇ ਕਸਟਮ ਦੇ ਵਿੱਚ ਇਹ ਜ਼ਰੂਰਤ ਹੈਗੀ ਹੈ।
ਜੀ।
ਹੁਣ ਵਾਰ-ਵਾਰ ਤੁਹਾਨੂੰ ਕੋਰਟਾਂ ਦੇ ਵਿੱਚ ਜਾਣਾ ਪੈ ਰਿਹਾ।
ਹੂੰ
ਪਹਿਲਾਂ ਦੋ ਹਜ਼ਾਰ ਸੋਲਾਂ 'ਚ ਵੀ ਮੈਨੂੰ ਪਤਾ ਚੱਲਿਆ ਹਰਿਆਣਾ ਗਵਰਨਮੈਂਟ ਨੇ ਲਹਾਏ ਸੀ ਕਕਾਰ।
ਜੀ।
ਫਿਰ ਦੋ ਹਜ਼ਾਰ ਉੱਨੀ 'ਚ,
ਹਾਂ, ਉੱਨੀ ਵਾਲੇ ਕੇਸ ਤੁਸੀਂ ਵੀ ਲੜਿਆ।
ਉੱਨੀ ਵਾਲਾ ਕੇਸ ਤਾਂ ਇਉਂ ਹੋਇਆ, ਮੈਂ ਤੁਹਾਨੂੰ ਦੱਸਦਾ, ਅੱਜ ਬੈਠਾ ਇੱਥੇ, ਸ਼ੁੱਕਰਵਾਰ ਨੂੰ ਮੈਨੂੰ ਸ਼ਾਮੀ ਪਤਾ ਚੱਲਿਆ ਕਿ ਜੀ ਉਦੋਂ ਅਕਾਲੀ ਗਵਰਨਮੈਂਟ ਸੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਖੱਟੜ ਦੀ ਗਵਰਨਮੈਂਟ ਸੀ ਬੀਜੇਪੀ ਦੀ।
ਜੀ ਜੀ ਜੀ
ਤੇ ਮੈਨੂੰ ਜਦੋਂ ਪਤਾ ਚੱਲਿਆ, ਦੂਜੇ ਦਿਨ ਛੁੱਟੀ ਸੀ, ਹਾਈ ਕੋਰਟ ਛੁੱਟੀ ਹੁੰਦੀ ਹੈ ਸੈਚਰਡੇ ਵਾਲੇ ਦਿਨ। ਫਿਰ ਮੈਨੂੰ ਇੱਕ ਵਾਈਫ ਦਾ ਬਰਥਡੇ ਸੀ, ਉਹਦੇ ਲਈ ਅਸੀਂ ਕਿਤੇ ਬਾਹਰ ਜਾਣਾ ਸੀ।
ਹੂੰ
ਜਦੋਂ ਮੈਨੂੰ ਪਤਾ ਚੱਲਿਆ, ਮੈਂ ਸਾਰਾ ਕੈਂਸਲ ਕੀਤਾ ਵਰਕ। ਮੈਂ ਕਿਹਾ ਵੀ ਇਹ ਤੋਂ ਉੱਤੇ ਤਾਂ ਕੁਝ ਨਹੀਂ।
ਹੂੰ
ਉਹ ਕਲਾਸ ਵਨ ਆਫੀਸਰਾਂ ਦਾ ਐਗਜ਼ਾਮ ਸੀ, ਜਿਹਦੇ ਵਿੱਚ ਐਸਡੀਐਮ, ਤੁਹਾਡੇ ਡੀਐਸਪੀ, ਕਲਾਸ ਵਨ ਅਫਸਰਾਂ ਦੇ ਭਰਤੀ ਹੋਣੀ ਸੀ।
ਜੀ
ਤੇ ਪੰਜਾਬ ਤੇ ਹਰਿਆਣੇ ਦੇ ਵਿੱਚ ਤਾਂ ਬਹੁਤ ਗੁਰਸਿੱਖ ਬੱਚੇ ਨੇ ਜਿਹੜੇ ਅੱਗੇ ਪੜ੍ਹਦੇ ਨੇ।
ਜੀ।
ਤੇ ਫਿਰ ਉਹ ਰਾਤੋਂ ਰਾਤ ਰਿਟ ਪ੍ਰਪੇਅਰ ਕਰਕੇ ਦੂਜੇ ਦਿਨ ਬਾਅਦ ਦੁਪਹਿਰ ਮੈਂ ਜਾ ਕੇ ਚੀਫ ਜਸਟਿਸ ਦੇ ਰਿਕੁਐਸਟ ਕੀਤੀ, ਸਪੈਸ਼ਲ ਬੈਂਚ ਕਨਸਟੀਟਿਊਟ ਹੋਇਆ ਚਾਰ ਵਜੇ ਸ਼ਾਮ ਨੂੰ, ਸਾਢੇ ਨੌਂ ਵਜੇ ਉਹਨਾਂ ਨੇ ਜੱਜਮੈਂਟ ਦਿੱਤੀ ਜਾ ਕੇ।
ਜੀ। ਹੂੰ ਸੇਮ ਡੇ, ਸੇਮ ਡੇ।
ਪੂਰੀ ਫਾਈਟ। ਮੈਂ ਦੂਏ ਦਿਨ ਐਗਜ਼ਾਮ ਸੀ, ਮੈਨੂੰ ਕਹਿੰਦੇ ਸੀ ਜੱਜ ਸਾਹਿਬ, ਕਹਿੰਦੇ ਬਾਗੜੀ ਸਾਹਿਬ ਤੁਸੀਂ ਛੱਡੋ ਕਿ ਆਹ ਐਗਜ਼ਾਮ ਦੇ ਲਓ, ਅਗਲੀ ਵਾਰ ਇਹ ਸਰਕਾਰ ਕਰ ਦੂ।
ਹੂੰ ਹੂੰ
ਮੈਂ ਕਿਹਾ ਜਿਹਨੇ ਥੁੱਕਿਆ ਚੱਟੇ ਉਹ, ਜਿਹਨੇ ਲਾਅ ਬਣਾ ਰਾਤੋਂ ਰਾਤ ਬਣਾਉਣਗੇ, ਇਹ ਕੌਣ ਰੋਕ ਸਕਦਾ?
ਹੂੰ
ਮੈਂ ਜੇ ਤੁਹਾਨੂੰ ਲੱਗਦਾ ਉਹ ਬੜੀ ਐਲੈਬੋਰੇਟ ਉਹ ਚ ਬਹਿਸ ਹੋਈ ਸੀ ਅਸਲ ਦੇ ਵਿੱਚ, ਕਿਉਂਕਿ ਉਹ ਬੈਂਚ ਬੜਾ ਸਟ੍ਰਿਕਟ ਸੀ ਲਾਅ।
ਜੀ
ਮੈਂ ਮਾਲਕ ਦੀ ਦਇਆ ਨਾਲ ਬਹੁਤ ਡਿਟੇਲ ਚ ਬਣਾਉਣਾ ਪਟੀਸ਼ਨ।
ਜੀ ਜੀ।
ਤੇ ਜਦੋਂ ਐਂਡ 'ਚ ਤਾਂ ਫਿਰ ਕੋਰਟ ਨੇ ਕਹਿਤਾ ਵੀ we have no other option.
ਹੂੰ
ਮੈਂ ਕਿਹਾ ਜੇ ਤੁਹਾਨੂੰ ਲੱਗਦਾ ਮੇਰੀ ਪਟੀਸ਼ਨ 'ਚ ਕੋਈ ਕਮੀ ਹੈ, ਤੁਸੀਂ ਡਿਸਮਿਸ ਕਰੋ, ਮੈਂ ਰਾਤ ਨੂੰ ਜਾ ਕੇ ਸੁਪਰੀਮ ਕੋਰਟ ਖਿਲਾਊਂਗਾ, ਮੈਂ ਅਪੀਲ ਕਰੂੰ ਰਾਤੋਂ ਰਾਤ ਜਾ ਕੇ।
ਹੂੰ
ਇਹ ਇਦਾਂ ਦਾ ਕੰਮ ਨਹੀਂ। ਉੱਥੇ ਦਲੀਲ ਦੇ ਰਹੇ ਆ ਜੀ, ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਸਿੱਖ ਉਦੋਂ ਵੀ ਤਾਂ ਸ੍ਰੀ ਸਾਹਿਬ ਲਾ ਦਿੰਦਾ।
ਜੀ ਜੀ।
ਮੈਂ ਕਲੈਰੀਫਾਈ ਕੀਤਾ ਵੀ ਜਦੋਂ ਇਸ਼ਨਾਨ ਵੀ ਕਰਦਾ ਗੁਰਸਿੱਖ ਬੰਦਾ, ਸਿਰ ਦੇ ਉੱਤੇ ਸ੍ਰੀ ਸਾਹਿਬ ਬੰਨ੍ਹ ਕੇ ਇੰਨੀ ਆਸਥਾ ਹੈ, ਜੇ ਕਦੇ ਆਪਰੇਟ ਕਰਨ ਦੇ ਟਾਈਮ ਖੋਲਣੀ ਵੀ ਪੈ ਜਾਵੇ ਫਿਰ ਵੀ ਟੇਬਲ ਸਰਾਣੇ ਰੱਖ ਕੇ ਸਿੱਖ ਕਹਿੰਦਾ ਵੀ ਕਕਾਰ ਮੇਰੇ ਮੇਰੇ ਕੋਲ ਰਹਿਣ, ਜਾਣ ਤੋਂ ਪਿਆਰੇ ਨੇ।
ਹੋਰ
ਜੱਜ ਸਾਹਿਬ ਨੇ ਵੀ ਫਿਰ ਐਪਰੀਸ਼ੀਏਟ ਕੀਤੀ ਇਸ ਗੱਲ ਨੂੰ, ਕਹਿੰਦੇ ਅਸੀਂ ਵੀ ਦੇਖਿਆ, ਤੁਸੀਂ ਨਹੀਂ ਰੋਕ ਲਾ ਸਕਦੇ, ਸਾਡਾ ਸੰਵਿਧਾਨਕ ਹੱਕ ਹੈ। ਪੂਰੀ ਚੜ੍ਹਦੀ ਕਲਾ 'ਚ ਬੈਠ ਕੇ ਸਾਰੇ ਗੁਰਸਿੱਖ ਬੱਚਿਆਂ ਨੇ ਫਿਰ ਦੂਜੇ ਦਿਨ ਐਗਜ਼ਾਮ 'ਚ ਅਪੀਅਰ ਹੋਏ, ਉਹ ਅਪੀਅਰ ਐਗਜ਼ਾਮ ਹੋਇਆ।
ਹੂੰ
ਉਹਦੇ 'ਚ ਮੈਂ ਇੱਕ ਹੋਰ ਮੰਗ ਕਰ ਲਈ ਸੀ ਜਿੰਨੀ, ਕਿਉਂਕਿ ਉਸ ਟਾਈਮ ਬਹੁਤ ਜਲਦਬਾਜ਼ੀ 'ਚ ਇਹ ਪਤਾ ਹੀ ਨਹੀਂ ਸੀ ਵੀ ਜੈਪੁਰ 'ਚ ਵੀ ਰੋਕ ਲੱਗੂਗੀ, ਤੇ ਪਰ ਮੈਂ ਮੰਗ ਲਿਆ ਸੀ ਵੀ ਇੱਕ ਕਾਨੂੰਨ ਵੀ ਬਣਨਾ ਚਾਹੀਦਾ।
ਜੈਪੁਰ ਬਿਲਕੁਲ।
ਫਿਰ ਕਾਨੂੰਨ ਬਣਾਉਣਾ ਸਰਕਾਰਾਂ ਨੇ, ਤੇ ਕੋਰਟ ਨੇ ਇੱਕ ਮੈਨੂੰ ਇਹ ਵੀ ਲਿਬਰਟੀ ਦਿੱਤੀ ਸੀ ਵੀ ਤੁਸੀਂ ਇੱਕ ਰਿਪਰੈਜ਼ੈਂਟੇਸ਼ਨ ਦਿਓ ਵੀ ਕਾਨੂੰਨ ਬਣੇ, ਸਰਕਾਰਾਂ ਬਣਾਉਣ ਇਸ ਮੁੱਦੇ ਨੂੰ ਲੈ ਕੇ, ਬਾਰ-ਬਾਰ ਜੇ ਇਨਸੀਡੈਂਟ ਨਾ ਹੋਣ। ਪਰ ਆਹ ਇਨਸੀਡੈਂਟ ਤੋਂ ਬਾਅਦ ਹੁਣ ਮੈਂ ਬੜਾ ਡਿਟੇਲ 'ਚ ਲਿਖਿਆ ਕਿ ਵੀ ਇੱਕ ਪ੍ਰੋਵੀਜ਼ਨ ਇਨਕੋਰਪੋਰੇਟ ਕਰੋ ਤੁਸੀਂ, ਜੇ ਕੋਈ ਅਫਸਰ ਜਿਹੜਾ ਜਿਹਨੂੰ ਸੰਵਿਧਾਨ ਦਾ ਪਤਾ ਨਹੀਂ ਹੈ ਉਹਨੂੰ ਉਹ ਇਹ ਨਹੀਂ ਕਹਿ ਸਕਦਾ ਜੀ ਮੈਨੂੰ ਪਤਾ ਨਹੀਂ ਸੀ, ਉਹਦੇ ਤੇ ਪਰਚੇ ਵੀ ਹੋਣ।
ਜੀ। ਹੂੰ
ਇਹ ਰਿਲੀਜੀਅਸ ਸੈਂਟੀਮੈਂਟਸ ਨੂੰ ਤਾਂ ਝਟਕਾ ਲੱਗਿਆ ਹੀ ਹੈ ਨਾ।
ਜੀ ਬਿਲਕੁਲ।
ਮੈਂ ਤਦੇ ਮੰਗਿਆ ਵੀ ਪਰਚਾ ਤਾਂ ਦਿਓ ਇਹਦੇ ਤੇ, ਤੇ ਇੱਕ ਕਾਨੂੰਨ ਵੀ ਬਣੇ, ਜਿੰਨੇ ਵੀ ਕੋਈ ਸਿੱਖ ਨੂੰ ਕਿਤੇ ਰੋਕਦਾ ਜਾਂ ਟੀਜ਼ ਕਰਦਾ ਉਹਨੂੰ ਇਹ ਨਹੀਂ ਵੀ ਛੱਡ ਦੋ, ਪਤਾ ਨਹੀਂ ਸੀ ਜੀ ਮੈਨੂੰ ਕੁਝ ਪਤਾ ਨਹੀਂ ਸੀ, ਜੇ ਸੰਵਿਧਾਨ ਦਾ ਪਤਾ ਨਹੀਂ ਸੀ ਸਾਨੂੰ ਠੇਕਾ ਲਿਆ ਵੀ ਨਹੀਂ ਪਤਾ ਤੈਨੂੰ, ਇਹਨੂੰ ਦੱਸੂਗਾ ਕੌਣ?
ਹੂੰ ਬਿਲਕੁਲ। ਹੂੰ
ਸੰਵਿਧਾਨ ਬਾਰੇ ਦੱਸ ਦੱਸਣਾ ਪੈਂਦਾ ਵੀ ਕਿਸੇ ਨੂੰ ਜੇ ਕਤਲ ਕਰ ਦੋ ਤੇ ਤਿੰਨ ਸੌ ਦੋ ਦਾ ਮੁਕੱਦਮਾ ਹੋ ਜੂ, ਦੱਸਣ ਦੀ ਜੇ ਕੋਈ ਕਤਲ ਕਰਕੇ ਕਹੇ ਯਾਰ ਮੈਨੂੰ ਤਾਂ ਪਤਾ ਨਹੀਂ ਸੀ ਵੀ ਮੁਕੱਦਮਾ ਹੋ ਜਾਂਦਾ, ਮਾਫ ਕਰਦੇ ਉਹਨੂੰ?
ਹੂੰ ਹੂੰ ਨਹੀਂ ਕਰਦੇ।
ਕਿਸੇ ਨੂੰ ਮਾਫੀ ਹੁਣ ਤੱਕ ਜਿੰਨਾ ਇਹ ਜ਼ਿਆਦਤੀਆਂ ਹੋ ਰਹੀਆਂ, ਕੋਈ ਮਤਲਬ ਡੋਮੈਸਟਿਕ ਏਅਰਲਾਈਨ ਤੇ ਰੋਕ ਲੈਂਦਾ ਜੀ ਕਿਰਪਾਨ ਕਿਵੇਂ, ਮਤਲਬ ਬਾਰ-ਬਾਰ ਇਨਸੀਡੈਂਟ ਹੁੰਦੇ ਨੇ।
ਹੂੰ ਉਹੀ ਜੀ ਇੱਕ ਸਿੱਖ ਸਾਈਕਲਿੰਗ ਵਾਲਾ ਜਿਹੜਾ ਵੀਰ ਵਾਲਾ ਜਿਹੜਾ ਉਹ ਉਹ ਵੀ ਕੇਸ ਲੜਿਆ ਸੀ ਤੁਸੀਂ।
ਹਾਂ ਜੀ, ਚਲੋ ਉਹ ਕੇਸ ਉਹ ਤਾਂ ਪ੍ਰਮਾਤਮਾ ਨੇ ਮਤਲਬ ਲੜਾਇਆ ਸੀ, ਉਹ ਮੈਂ ਤਾਂ ਕੌਣ ਹੁੰਦਾ ਲੜਨ ਵਾਲਾ। ਉਹ ਮੈਂ ਸੁਪਰੀਮ ਕੋਰਟ ਕੇਸ ਆਪਣਾ ਕੋਈ ਨਿੱਜੀ ਕੇਸ, ਕਿਉਂਕਿ ਮੈਂ ਸੁਪਰੀਮ ਕੋਰਟ ਦੋ ਹਜ਼ਾਰ ਅੱਠ ਤੋਂ ਪ੍ਰੈਕਟਿਸ ਕਰ ਰਿਹਾ ਨਾਲ ਦੀ ਨਾਲ with the grace of God.
ਜੀ ਜੀ। ਜੀ ਜੀ।
ਤੇ ਉਹ ਇਹ ਕੇਸ ਐਦਾਂ ਸੀ, ਉਹ ਇੱਕ ਸਿੱਖ ਬੰਦਾ ਪ੍ਰਾਈਵੇਟ ਆਰਗੇਨਾਈਜੇਸ਼ਨ 'ਚ, ਜਿਹੜੀ ਫਰਾਂਸ ਦੀ ਆਰਗੇਨਾਈਜੇਸ਼ਨ ਸੀ, ਉਹਨਾਂ ਨੇ ਰੇਸ ਦੀ ਕੰਪੀਟੀਸ਼ਨ ਕਰਿਆ ਸਾਈਕਲ ਦਾ, ਸਾਈਕਲਿੰਗ ਕੰਪੀਟੀਸ਼ਨ ਸੀ, ਉਹ ਪਾਰਟੀਸਪੇਟ ਕਰਨ ਲਈ ਉਹਨੇ ਫਾਰਮ ਭਰਤਾ।
ਜੀ। ਹੂੰ
ਜਦੋਂ ਉਹ ਗਿਆ ਸਾਈਕਲ ਦੇ ਵਿੱਚ ਪਾਰਟੀਸਪੇਟ ਕਰਨ, ਉਹਨੂੰ ਕਹਿੰਦੇ ਪੱਗ ਲਾਹ ਹੈਲਮਟ ਪਾ।
ਹੂੰ ਬਿਲਕੁਲ ਹੂੰ ਹੂੰ
ਉਹ ਕਹਿੰਦਾ ਮੈਂ ਨਹੀਂ ਪੱਗ ਲਾਉਂਦਾ, ਹੈਲਮਟ ਮੈਂ ਨਹੀਂ ਪਾਉਣਾ ਹੈਲਮਟ। ਉਹ ਕਹਿੰਦੇ ਨਹੀਂ ਪਾਉਂਦਾ, ਚੱਲ ਤੈਨੂੰ ਅਸੀਂ ਇਹ 'ਚ ਪਾਰਟੀਸਪੇਟ ਨਹੀਂ ਕਰਨ ਦੇਣਾ।
ਡਿਸਮਿਸ ਕਰਤਾ।
ਉਹਨੂੰ ਕਹਿਤਾ ਵੀ ਨਹੀਂ, ਉਹਨੇ ਹਾਈ ਕੋਰਟ ਰਿਟ ਪਾਤੀ।
ਜੀ।
ਅਸਲ 'ਚ ਰਿਟ ਜਿਹੜੀ ਹੈ ਉਹ ਪ੍ਰਾਈਵੇਟ ਬੰਦੇ ਦੇ ਅਗੇਂਸਟ ਪੈਂਦੀ ਹੈ।
ਹੂੰ
ਉਹ ਕੇਸ ਚੱਲਦਾ ਚੱਲਦਾ ਮੈਂ ਜਦੋਂ ਮੈਨੂੰ ਕਿਹਾ ਵੀ ਤੁਸੀਂ ਸਾਬਤ ਸੂਰਤ ਤੋਂ, ਉੱਥੇ ਗੁਰਸਿੱਖ ਬੰਦੇ ਖੜੇ ਸੀ ਬਹੁਤ, ਕਹਿੰਦੇ ਤੁਸੀਂ ਵੀ ਅਪੀਅਰ ਹੋਵੋ ਇਸ ਕੇਸ ਦੇ ਵਿੱਚ, ਮੈਂ ਚਲਾ ਗਿਆ ਉੱਥੇ।
ਹੂੰ
ਤੇ ਉਹ ਪਹਿਲਾਂ ਪੁੱਛਦੇ ਸੀ ਜੱਜ ਸਾਹਿਬ, ਕਹਿੰਦੇ ਵੀ ਸਟਾਈਲ ਕੀ ਹੈ ਪੱਗ ਬੰਨਣ ਦਾ, ਕਿਸੇ ਨੇ ਗੋਲ ਪਗੜੀ ਬੰਨੀ ਹੈ, ਕਿਸੇ ਨੇ ਕਿਸੇ ਸਟਾਈਲ 'ਚ ਬੰਨੀ ਹੈ।
ਹੂੰ
ਤੇ ਮੈਂ ਮੇਤੋਂ ਨਿਕਲ ਗਿਆ ਕਿ ਵੀ this is wrong question.
ਹੂੰ
ਹੁਣ ਸੁਪਰੀਮ ਕੋਰਟ ਦੇ ਅੱਗੇ ਜੱਜ ਸਾਹਿਬ ਨੂੰ ਇਹ ਗੱਲ ਕਹਿਣੀ, ਮੈਨੂੰ ਕਈਆਂ ਨੇ ਰੋਕਿਆ ਵੀ ਤੂੰ, ਮੈਂ ਕਿਹਾ ਨਹੀਂ, ਮੈਂ ਇਹਨਾਂ ਨੂੰ ਦੱਸਣਾ ਵੀ ਹੈ।
ਹੂੰ
ਤੇ then I have clarify ਵੀ ਉਹ ਪੁੱਛਿਆ ਉਹਨਾਂ ਨੇ ਮੈਨੂੰ ਵੀ ਕਿਉਂ ਇਹ ਨਹੀਂ ਕੋਈ ਸਟਾਈਲ ਹੈ।
ਜੀ।
ਮੈਂ ਕਿਹਾ ਜੀ, Hindu cut shirt, one having hair style on this side, other on this side, ਇਹ ਤਾਂ ਉਹਦੀ ਡਿਸਕ੍ਰਿਸ਼ਨ ਹੈ, ਗੋਲ ਬੰਨ ਲੇ।
ਬਿਲਕੁਲ, ਹਾਂ ਬਿਲਕੁਲ,
ਜਿਵੇਂ ਹਿੰਦੂ ਇੱਕ ਬੰਦਾ ਪਿੱਛ ਹਾਂ ਇੱਧਰ ਨੂੰ ਰੱਖ ਲੇ, ਟੇਢਾ ਕਰ ਲੇ, ਵਿੰਗਾ ਕਰ ਲੇ, ਇਹਦਾ ਕੋਈ ਡਿਫਾਈਨਡ ਨਹੀਂ ਹੈ।
ਜਿਹੜਾ ਮਰਜ਼ੀ ਹੇਅਰ ਕੱਟ ਰੱਖ ਸਕਦਾ। ਜੀ ਜੀ।
ਤੇ ਫਿਰ ਕਹਿੰਦੇ ਅਸੀਂ ਤੁਹਾਡੇ ਭਲੇ ਦੀ ਗੱਲ ਕਰਦੇ ਹਾਂ। ਮੈਂ ਕਿਹਾ ਵੀ ਅਠਾਰਾਂ ਸੌ ਸਤਵੰਜਾ ਸੈਕੰਡ ਵਰਲਡ ਵਾਰ ਸੀ ਜਦੋਂ ਬ੍ਰਿਟਿਸ਼ਰਸ ਦੇ ਆਰਮੀ ਚ ਸੀ, ਤਾਂ ਉਦੋਂ ਲੋ ਟੋਪ ਦੀ ਗੱਲ ਹੋਈ ਸੀ ਵੀ ਤੁਸੀਂ ਹੈਲਮਟ ਪਾਓ ਵੀ ਗਨ ਬੈਟਲ 'ਚ, ਵੀ ਸਿੱਖ ਸੋਲਜਰ ਨੇ ਇਸ ਤਾਂ ਗਨ ਬੈਟਲ ਵਾਲੇ ਟਾਈਮ ਵੀ ਪਾਉਣਾ, ਜਿੱਥੇ ਮੌਤ ਨੂੰ ਉਹਨਾਂ ਦੀ ਜਾਨ ਨੂੰ ਬਣੀ ਹੋਈ ਸੀ, ਉੱਥੇ ਵੀ ਕਿਹਾ ਸੀ ਵੀ ਅਸੀਂ ਨਹੀਂ ਪਾਉਣਾ ਇਹ ਟੋਪ।
ਹੂੰ ਲਿਖ ਕੇ ਦੇ ਦਿੱਤਾ ਵੀ ਜੇ ਸਾਡੇ ਸਿਰ ਤੇ ਗੋਲੀ ਵੱਜਦੀ ਹੈ ਤੇ ਅਸੀਂ ਜੀ
ਹਾਂ, ਡੈਫੀਨੇਟਲੀ। ਤੇ ਉਹ ਕਹਿੰਦੇ, ਫਿਰ ਉਹਨਾਂ ਨੇ ਕਿਹਾ ਵੀ ਅਸੀਂ ਸਾਨੂੰ ਪ੍ਰਾਊਡ ਹੈ ਸਿੱਖਾਂ ਤੇ ਤਾਂ ਬਹੁਤ ਜ਼ਿਆਦਾ। ਤੇ ਫਿਰ ਉਹ ਫਾਈਨਲ ਹੀਅਰਿੰਗ ਦੇ ਟਾਈਮ ਮੈਂ ਬਹੁਤ ਇੰਟਰਸਟਿੰਗ ਤੁਹਾਨੂੰ ਦੱਸਦਾ, ਉਹ ਕੇਸ ਫਿਰ ਲੱਗਿਆ ਛੇ ਮਹੀਨੇ ਤੋਂ ਬਾਅਦ, ਤੇ ਮੈਂ ਉੱਥੇ ਐਪਲੀਕੇਸ਼ਨ ਲਾਤੀ ਇੰਟਰਵੀਨਰ ਦੀ, ਕੋਈ ਅਦਰਵਾਈਜ਼ ਤਾਂ ਮੈਂ ਪਾਰਟੀ ਹੈ ਨਹੀਂ ਸੀ।
ਜੀ
ਤੇ ਮੈਨੂੰ ਜਿਵੇਂ ਪ੍ਰਮਾਤਮਾ ਨੇ ਲਵਾਈ, ਉਹ ਚ ਮੈਂ ਉੱਨੀ ਸੌ ਅਠਾਰਾਂ ਉੱਨੀ ਸੌ ਸਤਾਸੀ ਦੀ ਐਨੈਕਟਮੈਂਟ ਹੈ ਯੂਕੇ ਦੀ, ਲੰਡਨ ਦੀ, ਜਿਹ ਚ ਐਗਜ਼ੰਪਸ਼ਨ ਦਿੱਤੀ ਹੋਈ ਹੈ, ਉਹ ਸਾਰਾ ਕੁਝ ਡਿਟੇਲ ਚ ਲਾ ਕੇ ਮੈਂ ਫਾਈਲ ਕਰਤਾ, ਉਹ ਰਜਿਸਟਰਡ ਹੋ ਕੇ ਔਨ ਰਿਕਾਰਡ ਲੱਗ ਗਿਆ। ਜਿੱਦਣ ਪੱਕੀ ਪੱਕੀ ਫਾਈਨਲ ਬਹਿਸ ਹੋਈ, ਸੈਂਟਰਲ ਗਵਰਨਮੈਂਟ ਨੇ ਕਹਿਤਾ ਕਿ ਜੀ ਇਹ ਪ੍ਰਾਈਵੇਟ ਆਰਗੇਨਾਈਜੇਸ਼ਨ ਹੈ ਫਰਾਂਸ ਵਾਲੀ, ਕੋਈ ਪਾਰਟੀਸਪੇਟ ਕਰੇ ਜਾਂ ਨਾ ਕਰੇ, ਇਹ ਕਿਹੜਾ ਕੋਈ ਜ਼ਰੂਰੀ ਇੰਪਲਾਇਮੈਂਟ ਵਾਲਾ ਕੰਮ ਹੈ ਜਾਂ ਸਰਕਾਰੀ ਕੰਮ ਹੈ, ਅਸੀਂ ਨਹੀਂ ਜੀ ਕੁਝ ਕਰ ਸਕਦੇ।
ਜੀ ਜੀ
ਸੈਂਟਰਲ ਗਵਰਨਮੈਂਟ ਨੇ ਰਿਪਲਾਈ 'ਚ ਕਿਹਾ, ਤੇ ਕੋਰਟ ਨੇ ਵੀ ਪੁੱਛਿਆ, ਸਾਰਿਆਂ ਨੇ ਦਲੀਲਾਂ ਦਿੱਤੀਆਂ। ਕੋਰਟ ਕਹਿੰਦੇ ਵੀ ਅਸੀਂ ਇਹ 'ਚ ਇੰਟਰਫੇਅਰ ਨਹੀਂ ਕਰਨਾ, ਜੇ ਕੋਈ ਸਰਕਾਰੀ ਅਦਾਰਾ ਹੁੰਦਾ ਉਹਨੂੰ ਤਾਂ ਅਸੀਂ ਡਾਇਰੈਕਸ਼ਨਾਂ ਦਿੰਦੇ। ਤੇ ਫਿਰ ਮੈਂ ਕਿਹਾ ਜੀ ਹੁਣ ਮੈਨੂੰ ਪਰਮਿਸ਼ਨ ਦਿਓ ਬੋਲਣ ਦੀ।
ਹੂੰ
ਸੈਂਟਰਲ ਗਵਰਨਮੈਂਟ ਨੇ ਕਹਿਤਾ ਅਸੀਂ ਨਹੀਂ ਕੁਝ ਕਰ ਸਕਦੇ, ਤੁਸੀਂ ਕਹਿੰਦੇ ਹੋ ਅਸੀਂ ਨਹੀਂ ਕੁਝ ਕਰ ਸਕਦੇ, ਫਾਈਲ ਤੁਸੀਂ ਸੁੱਟਤੀ। ਤੇ ਮੈਂ ਸਟਾਰਟਿੰਗ ਕਰੀ ਸਤਾਸੀ ਤੋਂ।
ਹੂੰ
ਮੈਂ ਕਿਹਾ ਜੀ ਤੁਸੀਂ ਪੜ੍ਹੋ ਯੂਕੇ ਦਾ ਲਾਅ ਜਿਹੜਾ ਮੈਂ ਨਾਲ ਲਾਇਆ ਸੀ, ਉੱਥੇ exempt, it's a clause there where it is mentioned Sikh wearing turban are exempted from wearing headgear, helmet ਨੂੰ ਹੈਡਗੀਅਰ ਕਹਿੰਦੇ ਆ।
ਹੂੰ ਜੀ।
ਤੇ ਉੱਥੇ ਕਹਿਤਾ ਵੀ ਲੋੜ ਨਹੀਂ, ਟੂ ਵੀਲਰ ਤੇ ਜਾਂਦਾ ਬੰਦਾ, ਮੋਟਰਸਾਈਕਲ ਜਾਂ ਬਾਈਕ ਜਾਂ ਸਾਈਕਲ ਤੇ ਜਾਵੇ ਤਾਂ ਉਹ ਪੱਗ ਬੰਨੀ ਹੈ ਜਿਹਨੇ, ਉਹਨੂੰ ਹੈਲਮਟ ਪਾਉਣ ਦੀ ਲੋੜ ਨਹੀਂ।
ਹੂੰ ਹੂੰ
ਯੂਕੇ ਲਈ ਸਿੱਖ ਆਊਟਸਾਈਡਰ ਹੈ। ਕੈਨੇਡਾ ਦੇ ਕਿੰਨੇ ਕੇਸ ਹੋਏ ਨੇ ਜਿੱਥੇ ਸਕੂਲਾਂ 'ਚ ਪਰਮਿਸ਼ਨ ਬੱਚਿਆਂ ਨੂੰ ਮਿਲੀ ਹੈ ਪੱਗ ਬੰਨਣ ਦੀ।
ਜੀ।
ਫਿਰ ਮੈਂ ਐਂਡ ਦੇ ਵਿੱਚ ਆਸਟ੍ਰੇਲੀਆ ਦਾ ਇੱਕ ਸਾਈਟ ਕੀਤਾ ਸੀ। ਆਸਟ੍ਰੇਲੀਆ 'ਚ ਅਦਰਵਾਈਜ਼ ਕੋਈ ਕਾਨੂੰਨ ਨਹੀਂ ਹੈ, ਜਿਵੇਂ ਯੂਕੇ 'ਚ ਤਾਂ ਕਾਨੂੰਨ ਬਣ ਗਿਆ।
ਜੀ ਜੀ।
ਤੇ ਉੱਥੇ ਮਤਲਬ ਇੱਕ ਸਿੱਖ ਸਾਈਕਲਿਸਟ ਸੀ, ਉਹ ਸਾਈਕਲ ਤੇ ਜਾ ਰਿਹਾ ਸੀ ਤੇ ਉਹਨੂੰ ਪੁਲਿਸ ਵਾਲਿਆਂ ਨੇ ਰੋਕਿਆ, ਉਹਨੂੰ ਕਹਿੰਦੇ ਵੀ ਤੂੰ ਹੈਲਮਟ ਨਹੀਂ ਪਾਇਆ, ਉਹਨੂੰ ਫਾਈਨ ਕਰਤਾ ਹੰਡਰਡ ਡਾਲਰ ਦਾ।
ਹੂੰ ਹੂੰ ਹੂੰ
ਉਹਨੇ ਜਾ ਕੇ ਕੇਸ ਪਾਤਾ, ਜਜ਼ਬਾਤੀ ਬੰਦਾ ਸੀ ਉਹ। ਸਿਟੀ ਸਟਰੋਟ ਮੈਜਿਸਟ੍ਰੇਟ ਸਭ ਤੋਂ ਛੋਟੀ ਕੋਰਟ ਹੈ ਉੱਥੇ।
ਜੀ।
ਉਸ ਕੋਰਟ ਨੇ ਉਹ ਫਾਈਨ ਤਾਂ ਮਾਫ ਕੀਤਾ ਹੀ ਕੀਤਾ, ਨਾਲ ਉਹਨਾਂ ਨੇ ਅਬਜ਼ਰਵ ਕੀਤਾ, ਕਹਿੰਦਾ how It is possible to wear helmet upon the turban, ਕਹਿੰਦਾ how it is possible on this earth, ਇਸ ਧਰਤੀ ਤੇ ਕਹਿੰਦਾ ਕਿਵੇਂ ਪੋਸੀਬਿਲਿਟੀ ਹੈ ਕਿ ਕੋਈ ਬੰਦਾ ਹੈਲਮਟ ਪਾਵੇ ਟਰਬਨ ਦੇ ਉੱਤੇ, ਨਾਲੇ ਸੌ ਡਾਲਰ ਕੀਤਾ ਮਾਫ, ਕਾਨੂੰਨ ਕੋਈ ਨਹੀਂ।
ਹੂੰ
ਮੈਂ ਕਿਹਾ ਜੀ ਅਸੀਂ ਬਾਹਰ ਯੂਕੇ ਵਾਸਤੇ ਅਸੀਂ ਆਊਟਸਾਈਡਰ, ਕੈਨੇਡਾ ਵਾਸਤੇ ਅਸੀਂ ਆਊਟਸਾਈਡਰ, ਅਸੀਂ ਆਸਟ੍ਰੇਲੀਆ ਵਾਸਤੇ ਆਊਟਸਾਈਡਰ, ਅਸੀਂ ਖੜੇ ਹਾਂ ਅੱਜ ਸੁਪਰੀਮ ਕੋਰਟ ਜਿਹੜੀ ਸਭ ਤੋਂ ਵੱਡੀ ਕੋਰਟ ਹੈ, ਸਰਕਾਰ ਕਹਿੰਦੀ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਕਿਹਾ ਵੀ ਇਹ ਨਹੀਂ ਮੇਨਟੇਨੇਬਲ, ਤੁਸੀਂ ਫਿਰ ਇਹ ਆਰਡਰ ਕਰ ਦਿਓ ਵੀ ਸਿੱਖਾਂ ਨੂੰ ਬਾਹਰ ਕੱਢ ਦਿਓ, ਇਹਦਾ ਮਤਲਬ ਅਸੀਂ ਬਾਹਰ ਜ਼ਿਆਦਾ ਸੇਫ ਹੈ।
ਹੂੰ ਹੂੰ
ਉਹਨਾਂ ਨੂੰ ਸਟ੍ਰਾਈਕ ਡਾਊਨ ਕਰੀ ਗੱਲ, ਜਦੀ ਉਹਨਾਂ ਨੇ ਫਾਈਲ ਚੁੱਕ ਲਈ, ਮੇਰੇ ਹੁਣ ਵੀ ਯਾਦ ਹੈ, ਤੇ ਲੋਕਾਂ ਨੇ ਮੈਨੂੰ ਚੁੱਕ ਲਿਆ ਪਿੱਛੋਂ, ਕਹਿੰਦੇ ਬਾਗੜੀ ਸਾਹਿਬ ਵੀ ਮਤਲਬ ਕਰਾਉਣ ਤਾਂ ਪ੍ਰਮਾਤਮਾ ਵਾਲਾ।
ਬਿਲਕੁਲ ਬਿਲਕੁਲ।
ਜਦੇ ਉਹਨਾਂ ਨੇ ਆਰਡਰ ਡਾਇਰੈਕਸ਼ਨ ਦਿੱਤੀ ਵੀ ਰਿਪਰੈਜ਼ੈਂਟੇਸ਼ਨ ਜਿਹੜੀ ਉਹ ਡਿਸਾਈਡ ਕਰੋ, ਡਿਸਮਿਸਲ ਤੋਂ ਤਾਂ ਬਹੁਤ ਅੱਛਾ ਆਰਡਰ ਉਹ ਹੋਇਆ।
ਇਹ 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 ਐਵੀਡੈਂਸ ਦੇਣੀ ਬੜੀ ਵੱਡੀ ਗੱਲ ਹੈ ਜੀ, ਆਮ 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 ਬੰਦਾ ਵਕੀਲ ਦੇ ਹੀ ਨਹੀਂ ਸਕਦਾ।
ਹਾਂਜੀ ਹਾਂਜੀ ਨਹੀਂ, ਇਹ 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 ਤੁਸੀਂ, ਮੈਂ ਇੱਕ ਹੋਰ ਦੱਸਦਾ ਤੁਹਾਨੂੰ, ਵਕਾਲਤ ਦੇ ਵਿੱਚ ਸਾਰਾ ਕੁਝ ਐਵੀਡੈਂਸ ਤੇ ਨਹੀਂ, ਤੁਹਾਡੀ ਮਾਈਂਡ ਤੇ ਟਾਈਮ ਦੇ ਵਿੱਚ ਤੁਹਾਡੇ ਦਿਮਾਗ 'ਚ ਕੀ ਆਉਂਦਾ, ਕਿਉਂਕਿ ਜੱਜ ਵੀ ਇੱਕ ਇਨਸਾਨ ਹੈ ਨਾ, ਬਾਕੀ ਪ੍ਰਮਾਤਮਾ ਕਰਾਉਣ ਵਾਲਾ।
ਹੂੰ ਹੂੰ ਕੀ ਚੱਲਦਾ, ਬਿਲਕੁਲ। ਹੂੰ ਹੂੰ ਜੀ ਜੀ।
ਸੋ ਇਹ ਗੱਲਾਂ ਤਾਂ ਹੋ ਰਹੀਆਂ, ਪਰ ਹੈ ਇਹ ਮੰਦਭਾਗੀਆਂ ਬਹੁਤ ਇਹ ਚੀਜ਼ਾਂ ਦਾ।
ਹੂੰ ਹੂੰ
ਮਤਲਬ ਅੱਜ ਦੀ ਸਟੇਜ 'ਚ ਸਾਨੂੰ ਕੋਈ ਕਹੇ ਵੀ ਤੁਸੀਂ ਐਵੀਡੈਂਸ ਦਿਓ ਵੀ ਤੁਹਾਡੀ ਕਿਰਪਾਨ ਸ੍ਰੀ ਸਾਹਿਬ ਤੁਹਾਡਾ ਇੱਕ
ਹੂੰ ਉਹ ਦੇ ਜਿਹਦੇ ਲਈ ਅਸੀਂ ਤਰਾਨੇ ਪ੍ਰਸਾਦ ਆਪਾਂ ਨਾ ਕੁਰਬਾਨੀਆਂ ਦਿੱਤੀਆਂ ਹੋਣ, ਹਨਾ?
ਨਹੀਂ ਆਪਣਾ ਸਾਡਾ ਦੇਸ਼ ਹੈ, ਮੰਨ ਲਓ ਅਸੀਂ ਕਹਿੰਦੇ ਸਾਡਾ ਦੇਸ਼ ਹੈ, ਸਾਨੂੰ ਪਰਾਇਆ ਸ਼ੋਅ ਕਰਨ ਦੀਆਂ ਕੋਸ਼ਿਸ਼ਾਂ ਨੇ।
ਹੂੰ
ਤਾਂ ਮੈਨੂੰ ਮੈਂ ਇਹ ਗੱਲ ਕਰਦਾ, ਜੇ ਕੋਈ ਬੰਦਾ, ਕੋਈ ਗੁਰਸਿੱਖ ਬੰਦਾ ਦਾੜੀ ਪ੍ਰਕਾਸ਼ ਕਰੀ ਹੋਈ ਹੈ, ਉਹਨੇ ਸ੍ਰੀ ਸਾਹਿਬ ਪਾਈ ਹੋਈ ਹੈ, ਇਹਨਾਂ ਨੇ ਇਦਾਂ ਉਹਨੂੰ ਪੋਰਟਰੇ ਕਰਿਆ ਵੀ ਇਹ ਟੈਰਰਿਸਟ ਹੈ ਸ਼ਾਇਦ।
ਹੂੰ ਹਾਂ,
ਜਿਹੜੇ ਬੰਦੇ ਤੇ ਫਕਰ ਹੋਣਾ ਚਾਹੀਦਾ ਸੀ, ਜਿਹੜਾ ਸਿਰ ਦਾ ਤਾਜ ਹੋਣਾ ਚਾਹੀਦਾ ਸੀ, ਉਹਨੂੰ ਕੋਸ਼ਿਸ਼ ਇਹ ਕਰ ਰਹੇ ਨੇ, ਪਰ ਮੈਨੂੰ ਪ੍ਰਮਾਤਮਾ ਤੇ ਬੜਾ ਭਰੋਸਾ ਹੈ ਕਿ ਵੀ ਇਹ ਇਹ ਇਹਨਾਂ ਦੀ ਇਹਨਾਂ ਦੀ ਨੀਤੀ ਇਹ ਪੂਰੀ ਸਿਰੇ ਚੜ੍ਹਨੀ ਨਹੀਂ, ਚੜ੍ਹਨ ਨਹੀਂ ਦੇਣੀ ਪ੍ਰਮਾਤਮਾ ਨੇ।
ਬਾਗੜੀ ਸਾਹਿਬ, ਇੱਕ ਲਾਸਟ ਸਵਾਲ ਇਹ ਹੈ ਕਿ ਹੁਣ ਬਾਰਾਂ ਤੇਰਾਂ ਬੱਚਿਆਂ ਦਾ ਉਹਨਾਂ ਦਾ ਕੈਰੀਅਰ ਡਿਸਟਰੋਏ ਕਰ ਦਿੱਤਾ ਗਿਆ, ਹੈ ਨਾ?
ਜੀ ਜੀ ਯੈਸ
ਸਿਵਲ ਜੱਜ ਦੇ ਉਹਨਾਂ ਪੇਪਰ ਦੇਣੇ, ਚਲੋ ਛੇ ਸੱਤ ਹੀ ਬਣਦੇ, ਹੈ ਨਾ, ਬਾਰਾਂ ਤੇਰਾਂ ਚੋਂ, ਪਰ ਉਹ ਬੱਚਿਆਂ ਦਾ ਕੀ ਬਣੂਗਾ?
ਜੀ ਜੀ
ਕਿਉਂਕਿ ਬਹੁਤ ਉਹਨਾਂ ਦੇ ਡਾਊਨਫਾਲ ਗਏ ਹੋਣੇ ਆ।
ਜੀ
ਚਾਹੀਦਾ ਜਿੱਦਾਂ ਤੁਸੀਂ ਆਪਣੇ ਆਪਣੇ ਲੈਵਲ ਤੇ ਵੱਡਾ ਰਿਟ ਪਾਈ ਹੈ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ, ਸਾਡੀ ਦਿੱਲੀ ਕਮੇਟੀ ਹੈਗੀ, ਹਰਿਆਣਾ ਕਮੇਟੀ, ਅੱਗੇ ਆਉਣਾ ਚਾਹੀਦਾ ਸੀ, ਪਰ ਮੇਰੇ ਹਿਸਾਬ ਨਾਲ ਹਾਲੇ ਤੱਕ ਕੋਈ ਆਇਆ ਨਹੀਂਗਾ।
ਜੀ ਜੀ ਜੀ। ਦੇਖੋ, ਜਦੋਂ ਮੈਂ ਮੈਂ ਇਹ ਗੱਲ ਤੁਹਾਡੀ ਨਾਲ ਨੂੰ ਵਾਧਾ ਕਰਦਾ, ਜਦੋਂ ਦੋ ਹਜ਼ਾਰ ਉੱਨੀ ਚ ਵੀ ਮੈਂ ਉਹ ਰਿਟ ਕੀਤੀ ਆ ਰਾਤੋਂ ਰਾਤ, ਮੈਨੂੰ ਤਾਂ ਮੈਨੂੰ ਇਹ ਨਹੀਂ ਸੀ ਵੀ ਮੈਂ ਕੋਈ ਕ੍ਰੈਡਿਟ ਲੈਣਾ।
ਹੂੰ
ਤੁਸੀਂ ਸਟਾਰਟਿੰਗ ਬਾਗੜੀਆ ਤੋਂ ਕਰੀ, ਮੇਰਾ ਗੋਤ ਬਾਗੜੀ, ਬੱਬੇ ਨੂੰ ਕੰਨਾ, ਗੱਗਾ ਡਾੜੇ ਨੂੰ ਵਿਹਾਰੀ, ਜਿੰਨੇ ਸਾਡੇ ਪਿੰਡ 'ਚ ਜੱਟਾਂ ਦੇ ਘਰ ਨੇ ਉਹਨਾਂ ਦਾ ਗੋਤ ਬਾਗੜੀ ਹੈ ਸਾਰਿਆਂ ਦਾ, ਬਾਗੜੀਆ ਨਹੀਂ ਬਾਗੜੀ।
ਹੂੰ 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 ਬਾਗੜੀ।
ਹੁਣ ਮੈਂ ਇੱਕ ਸਿੱਖ ਕਮਿਊਨਿਟੀ ਇੱਕ ਨੂੰ ਬਿਲੋਂਗ ਕਰਦਾ ਤੇ ਮੈਨੂੰ ਲੱਗਿਆ ਮੈਂ ਵੀ ਇਹ ਗਲਤ ਹੋ ਰਿਹਾ।
ਹੂੰ
ਮੈਂ ਇੰਨਾ ਮਾਲਕ ਦੀ ਦਇਆ ਨਾਲ ਪ੍ਰਾਈਵੇਟ ਪ੍ਰੈਕਟਿਸ ਦਾ ਵਰਕ ਮੈਂ ਸਾਂਭੀ ਕਰ ਰਿਹਾ ਮਾਲਕ ਦੀ ਦਇਆ ਨਾਲ, ਮੈਨੂੰ ਲੱਗਿਆ ਵੀ ਇਹ ਮੈਂ ਕੰਮ ਯਾਰ ਮੇਰਾ ਇਹ ਮੇਰੀ ਕਮਿਊਨਿਟੀ ਦਾ, ਉਦੋਂ ਹੀ ਨਾਲ ਆ ਕੇ ਖੜ ਜਾਂਦੇ ਕੋਈ।
ਹੂੰ
ਮੈਂ ਹੁਣ ਉਸ ਤੋਂ ਬਾਅਦ ਵੀ ਕਈ ਇੰਟਰਵਿਊ ਹੋਏ ਆ ਕਿ ਯਾਰ ਇਹਨਾਂ ਨੂੰ ਆਪਾਂ ਹੁਣ ਆਹ ਨਵਾਂ ਕਾਨੂੰਨ ਬਣਨ ਵਾਸਤੇ ਆਇਆ ਜਿੱਥੇ ਬੇਅਦਬੀ ਦਾ ਇਸ਼ੂ ਹੈ, ਉਹਦੇ ਵਿੱਚ ਮੈਂ ਹੁਣ ਇਹਨਾਂ ਨੂੰ ਲਿਖ ਕੇ ਦੇ ਰਿਹਾ, ਕਿਉਂਕਿ ਮੈਨੂੰ ਹਾਈ ਕੋਰਟ ਨੇ ਕਹਿਤਾ ਸੀ ਵੀ ਤੁਸੀਂ ਇਹ ਇਹਨਾਂ ਦੇ ਵਕੀਲ ਹਾਈ ਕੋਰਟ ਕਹਿੰਦੇ ਵੀ ਇਹ ਲਿਖ ਕੇ ਦੇਣ, ਅਸੀਂ ਦੇਖਦੇ ਹਾਂ ਕੋਈ ਕਾਨੂੰਨ ਬਣਾਉਂਦੇ ਹਾਂ।
ਜੀ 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 ਹੂੰ ਹੂੰ
ਹੁਣ ਮਾਜਰਾ ਸਿਰਫ ਪੰਜਾਬ ਤੇ ਹਰਿਆਣੇ ਦਾ ਨਹੀਂਗਾ, ਜਿਹੜਾ ਕਨਸਟੀਟਿਊਸ਼ਨ ਹੈ ਉਹ ਤਾਂ ਪੂਰੇ ਇੰਡੀਆ ਦੇ ਵਿੱਚ ਚੱਲਣਾ ਨਾ ਉਹ।
ਹਾਂ, ਹੂੰ ਬਿਲਕੁਲ ਬਿਲਕੁਲ।
ਸੋ ਮੈਂ ਇਸ ਕਰਕੇ ਚੀਫ ਜਸਟਿਸ ਨੂੰ ਲਿਖਿਆ ਤੇ ਰਜਿਸਟਰਾਰ, ਕਿਉਂਕਿ ਰਜਿਸਟਰਾਰ ਦੇ ਅੰਡਰ ਐਗਜ਼ਾਮ ਹੁੰਦਾ, high court Rajasthan high court ਦਾ ਪ੍ਰੈਰੋਗੇਟਿਵ ਆ, ਉਹਨਾਂ ਨੂੰ ਲਿਖਤਾ।
ਹੂੰ ਜੀ ਜੀ ਹੂੰ
ਬਾਕੀ ਪ੍ਰਮਾਤਮਾ ਜਿਵੇਂ ਮੈਂ ਚਾਹੁੰਦਾ, ਜੇ ਇਹ ਤੇ ਇੰਨਾ ਕੰਮ ਹੋ ਗਿਆ, ਮੈਂ ਕਹਿੰਦਾ ਇਹਦੀ ਰਿਲੀਫ ਵੀ ਮਿਲਣਾ ਚਾਹੀਦਾ, ਜੇ ਕਿਸੇ ਨਾਲ ਧੱਕਾ ਹੋਇਆ ਉਹਦਾ ਹੱਲ ਵੀ ਹੋਣਾ ਚਾਹੀਦਾ।
ਜੀ ਜੀ ਜੀ
ਉਹਦੇ ਲਈ ਜਿਵੇਂ ਪ੍ਰਮਾਤਮਾ ਕਰਾਊਗਾ ਜ਼ਰੂਰ ਕਰਾਂਗੇ ਉਹਨਾਂ।
ਜਿਹੜੇ ਬੱਚਿਆਂ ਦਾ ਪੇਪਰ ਨਹੀਂ ਹੋ ਸਕਿਆ, ਉਹ ਪੇਪਰ ਦੁਬਾਰਾ ਹੋਣ ਦੀ ਕੋਈ ਪ੍ਰੋਵੀਜ਼ਨ ਹੈਗੀ?
ਜੀ। ਮੈਂ ਤਾਂ ਮੈਂ ਤਾਂ ਲਿਖਤਾ ਸਰ, ਪ੍ਰੋਵੀਜ਼ਨ ਪੇਪਰ ਕੈਂਸਲ ਹੋ ਕੇ ਕਿੱਡੇ ਕਿੱਡੇ ਦੁਬਾਰਾ ਤੋਂ ਹੁੰਦੇ ਨਹੀਂ, ਇਹ ਤਾਂ ਹੈ ਹੀ ਇੱਕ ਸਟੇਟ ਦਾ ਪੇਪਰ ਹੈ।
ਹੂੰ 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 ਜੀ ਜੀ
ਦੋ ਤਰ੍ਹਾਂ ਦੇ ਪੇਪਰ ਹੁੰਦੇ ਆ, ਇੱਕ ਪੇਪਰ ਪੂਰੇ ਆਲ ਓਵਰ ਇੰਡੀਆ ਦਾ ਹੁੰਦਾ, ਆਲ ਓਵਰ ਇੰਡੀਆ ਦੇ ਪੇਪਰ ਚੈੱਕ ਕਰ ਲਓ ਆਨਲਾਈਨ ਕਿੰਨੀ ਵਾਰ ਕੈਂਸਲ ਹੋ ਕੇ ਦੁਬਾਰਾ ਹੋ ਜਾਂਦੇ ਆ।
ਹੂੰ ਹੂੰ ਜੀ ਜੀ
ਇਹ ਤਾਂ ਹੈ ਹੀ ਇੱਕ ਸਟੇਟ ਦਾ, ਇੱਕ ਸੈਂਟਰ ਦਾ। ਜਿਹੜੀ ਬੱਚੀ ਆਪਣੇ ਕਕਾਰਾਂ ਕਰਕੇ ਜਿਹੜਾ ਉਹਦਾ ਹੱਕ ਸੀ ਅੰਦਰ ਲੈ ਕੇ ਜਾਣ ਦਾ, ਉਸ ਉਹਨਾਂ ਨੂੰ ਰੋਕਿਆ ਗਿਆ, ਤਾਂ ਉਹਨਾਂ ਨੂੰ ਪੂਰਾ ਹੱਕ ਹੈ ਕਿ ਉਹ, ਮੈਂ ਮੰਗ ਕੀਤੀ ਇਹਦੇ ਵਿੱਚ, ਬਾਕੀ ਪਰਮਾਤਮਾ ਜਿਵੇਂ ਕਰਾਊਗਾ ਉਹ ਉਦਾਂ ਕਰਾਂਗੇ।
ਹੂੰ ਜੀ ਜੀ ਬਾਗੜੀ ਸਾਹਿਬ ਸਾਡੇ ਨਾਲ ਬੈਠੇ ਆ ਔਰ ਗੱਲਬਾਤ ਕਰ ਰਹੇ ਆ। ਜਿੱਥੇ ਕਿ ਸਿੱਖ ਜਿਹੜੇ ਹੈਗੇ ਕਮਿਊਨਿਟੀ ਦੇ ਕੇਸ ਲੜਦੇ ਆ, ਉੱਥੇ ਹੋਰ ਵੀ ਤੁਸੀਂ ਕਮਿਊਨਿਟੀ ਕੇਸ ਲੜੇ।
ਹਾਂ ਚਲੋ ਪਰਮਾਤਮਾ ਨੇ ਬਹੁਤ
ਕਈ ਵਾਰ ਇਦਾਂ ਹੁੰਦਾ ਵੀ ਬੰਦਾ ਸਿੱਖ ਆ ਤੇ ਸਿੱਖਾਂ ਦਾ ਲੜਦਾ ਨਾ, ਆਪਾਂ ਸਾਰਿਆਂ ਦੇ ਲੜੇ ਆ, ਸਾਨੂੰ ਸਾਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈਗਾ।
<laughs> ਨਹੀਂ ਦੇਖੋ, ਹਾਂ ਮੈਂ ਚਲੋ ਉਹ ਵੀ ਤੁਹਾਨੂੰ ਕਲੀਅਰ ਕਰ ਦਿੰਦਾ।
ਜੀ ਜੀ
ਵੈਸੇ ਮੈਨੂੰ ਇਹ ਲੱਗਦਾ ਵੀ ਆਪਣੇ ਮੂੰਹੋਂ ਆਪ ਮੀਆਂ ਮਿੱਠੂ ਵਾਲਾ ਕਿਤੇ ਨਾ ਹੋਵੇ।
ਨਹੀਂ, ਜਿਹੜੀ ਗੱਲ ਵੇਖੋ, ਜਿਹੜੀ ਐਵੀਡੈਂਸ ਹੈ ਉਹਦੇ ਝੂਠੇ ਝੁਠਲਾਇਆ ਨਹੀਂ ਜਾ ਸਕਦੇ।
ਚਲੋ ਹਾਂ ਤੁਸੀਂ ਕਰੀਏ, ਕਿਉਂਕਿ ਇਹ ਦਰਸ਼ਕਾਂ ਨੂੰ ਵੀ ਮਤਲਬ ਪਤਾ ਲੱਗ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਜੀ ਜੀ
ਦੋ ਹਜ਼ਾਰ ਅਠਾਰਾਂ ਚ ਜਦੋਂ ਕਿਸਾਨਾਂ ਤੇ ਪਰਚੇ ਕਰਦੇ ਸੀ ਵੀ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਆ, ਜੇ ਕਰਦੇ ਆ, ਇਹਨਾਂ ਨੂੰ ਅੰਦਰ ਕਰ ਦਿਓ, ਉਦੋਂ ਮੈਂ ਇੱਕ ਪਿੱਲ ਉਦੋਂ ਪਾਈ ਸੀ ਵੀ ਜਿਹੜਾ ਝੋਨਾ ਸਾਡਾ, ਜਿਹਦਾ ਪਰਾਲੀ ਦਾ ਦੂਸ਼ਣ ਸਾਡੇ ਸਿਰ ਤੇ ਮੜਦੇ ਹੋ, ਇਹਨੇ ਤਾਂ ਸਾਡਾ ਪੀਣ ਵਾਲਾ ਪਾਣੀ ਖਤਮ ਕਰਤਾ।
ਹੂੰ ਹੂੰ ਬਿਲਕੁਲ।
ਕਿਸਾਨ ਕਿਉਂ ਝੋਨਾ ਲਾਉਂਦਾ? ਕਿਉਂਕਿ ਇਹਦੀ ਐਮ ਐਸ ਪੀ ਤੇ ਪ੍ਰੋਕਿਉਰਮੈਂਟ ਸਰਕਾਰ ਕਰਦੀ ਹੈ।
ਹੂੰ
ਤੁਸੀਂ ਜਿਹੜੀਆਂ ਯੂਨੀਵਰਸਿਟੀਆਂ ਰੱਖੀਆਂ ਹੋਈਆਂ, ਜਿਨ੍ਹਾਂ ਦਾ ਕਰੋੜਾਂ ਦਾ ਬਜਟ ਤੁਸੀਂ ਖਰਾਬ ਕਰ ਰਹੇ ਹੋ, ਕਿਸਾਨਾਂ ਨੂੰ ਉਹ ਇਹ ਨਹੀਂ ਦੱਸ ਸਕੇ ਕਿਹੜੀ ਕਿਹੜੀ ਜਗ੍ਹਾ ਤੇ ਕਿਹੜੀ ਫਸਲ ਹੋ ਸਕਦੀ ਹੈ, ਅਲੱਗ-ਅਲੱਗ ਮਿੱਟੀ ਹੈ।
ਹੂੰ ਜੀ
ਉਹ ਮੈਂ ਪੂਰੀ ਪਟੀਸ਼ਨ ਦੇ ਵਿੱਚ ਮੰਗ ਕੀਤੀ ਸੀ ਕਿ ਵੀ ਝੋਨੇ ਦੀ ਲੋੜ ਨਹੀਂ ਕਿਸਾਨਾਂ ਨੂੰ, ਕਿਸਾਨਾਂ ਨੂੰ ਐਮ ਐਸ ਪੀ ਜਿਹੜੀ ਝੋਨੇ ਨਾਲੋਂ ਵੀ ਜ਼ਿਆਦਾ ਹੋਵੇ।
ਹੂੰ ਹੂੰ
ਕਿਸਾਨ ਨੇ ਤਾਂ ਕੰਮ ਕਰਨਾ ਹੈ, ਉਸ ਟ੍ਰੇਨ ਉਸ ਬੱਸ ਦੀ ਸਵਾਰੀ ਹੈ ਜਿਹਦੀ ਡਰਾਈਵਰ ਸਰਕਾਰ ਹੈ, ਜਿੱਧਰ ਨੂੰ ਮਰਜ਼ੀ ਲਾ ਲਓ, ਇਹਨੇ ਤਾਂ ਖੇਤ 'ਚ ਕੰਮ ਕਰਨਾ, ਤੇ ਉਹ ਵੀ ਸਟੇ ਕਰਾਏ ਫਾਈਨ।
ਬਿਲਕੁਲ ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਹਾਈ ਕੋਰਟ, ਸੁਪਰੀਮ ਕੋਰਟ ਨੇ ਉੱਥੇ ਮਸਲਾ ਉਠਾਤਾ ਕਿ ਕਿਸਾਨ ਦਿੱਲੀ ਦੂਸ਼ਿਤ ਹੁੰਦੀ ਹੈ, ਉੱਥੇ ਜਾ ਕੇ ਜਿੱਥੇ ਕਹਿੰਦੇ ਸੀ ਕਿਸਾਨਾਂ ਨੂੰ ਅੰਦਰ ਦਿਓ।
ਹੂੰ
ਛੇ ਗਿਆਰਾਂ ਦੋ ਹਜ਼ਾਰ ਉੱਨੀ ਦਾ ਆਨਲਾਈਨ ਚੈੱਕ ਕਰ ਸਕਦੇ ਹੋ।
ਹੂੰ
ਇੱਕੋ ਦਿਨ 'ਚ ਤਿੰਨ ਘੰਟੇ ਸਾਢੇ ਤਿੰਨ ਘੰਟੇ ਬਹਿਸ ਕਰਕੇ ਜਿਹੜੇ ਕਹਿੰਦੇ ਸੀ ਵੀ ਅੰਦਰ ਦਿਓ, ਉਹ ਇਹ ਕਹਿ ਗਏ, ਆਰਡਰ ਕਰ ਗਏ ਸਾਢੇ ਨੌ ਵਜੇ ਕਿਸਾਨਾਂ ਨੂੰ ਚੌਵੀ ਸੌ ਰੁਪਿਆ ਜਿਹਨੇ ਪਰਾਲੀ ਨਹੀਂ ਲਈ ਇਹਨਾਂ ਨੂੰ ਦਿਓ।
ਹੂੰ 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 ਹੂੰ
ਦਵਾਏ ਉਹ ਪੈਸੇ ਬਿਨਾਂ ਕਿਸੇ ਉਹ ਤੋਂ, ਉਹ ਵੀ ਪ੍ਰੋਵਾਈਡ ਕੀਤੇ। ਫਿਰ ਲੋਕਡਾਊਨ ਦੇ ਵਿੱਚ ਜਿਹੜੇ ਪ੍ਰਾਈਵੇਟ ਅਨਏਡਡ ਸਕੂਲ ਸੀ, ਇਹ ਮਾਪਿਆਂ ਦੇ ਵੀ ਬਿਜ਼ਨਸ ਰੁਕ ਗਏ, ਬੱਚੇ ਘਰ ਬੈਠੇ ਸੀ, ਇਹਨਾਂ ਨੇ ਫੀਸਾਂ ਲੈਣੀਆਂ ਸ਼ੁਰੂ ਕਰਤੀਆਂ।
ਹੂੰ ਜੀ ਜੀ ਉਹ ਉਹ ਸਾਰੀ ਕਮਿਊਨਿਟੀ ਸਾਰੀ ਕਮਿਊਨਿਟੀ ਆ ਗਈ ਉਹ 'ਚ।
ਉਹ ਸਾਰੀ ਕੇਸ ਸੁਪਰੀਮ ਕੋਰਟ ਤੱਕ ਇੱਕ ਰੁਪਈਏ ਤੋਂ ਬਿਨਾਂ, ਇਰਰਿਸਪੈਕਟਿਵ ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਜਿਹੜੇ ਵੀ ਜਿੰਨੇ ਵੀ ਲੋਕ ਨੇ, ਸਾਰਿਆਂ ਦਾ ਉਹ ਕੀਤਾ।
ਹੂੰ
ਫਿਰ ਦਿੱਲੀ ਯੂਨੀਵਰਸਿਟੀ ਦੇ ਵਿੱਚ ਦੋ ਹਜ਼ਾਰ ਉੱਨੀ ਚ ਮੈਂ ਦਿੱਲੀ ਸੁਪਰੀਮ ਕੋਰਟ ਸੀ, ਉੱਥੇ ਮੇਰੇ ਕੋਲ ਕੋਈ ਕੈਂਡੀਡੇਟ ਮੈਨੂੰ ਮਿਲ ਗਏ ਬਾਹਰ, ਉਹ ਕਹਿੰਦੇ ਜੀ ਸਰ ਇਹ ਦਿੱਲੀ ਯੂਨੀਵਰਸਿਟੀ ਵਾਲਿਆਂ ਨੇ ਸਾਡਾ ਸਿਲੈਕਸ਼ਨ ਕ੍ਰਾਈਟੇਰੀਆ ਚੇਂਜ ਕਰਤਾ।
ਹੂੰ
ਉਹ ਕੀ ਹੁੰਦਾ, ਪਲੱਸ ਟੂ ਤੋਂ ਬਾਅਦ ਜਿਹੜੇ ਦਿੱਲੀ ਯੂਨੀਵਰਸਿਟੀ ਦੇ ਵਿੱਚ ਜਿਨ੍ਹਾਂ ਨੇ ਬਹੁਤ ਘੱਟ ਸੀਟਾਂ ਹੁੰਦੀਆਂ, ਚਾਲੀ ਹਜ਼ਾਰ ਸਟੂਡੈਂਟਸ ਨੂੰ ਬੈਨੀਫਿਟ ਹੋਇਆ ਸੀ ਉਸ ਜੱਜਮੈਂਟ ਦਾ। ਔਰ ਮੈਂ ਇੱਕ ਦਸ ਦਿਨ ਦੇ ਵਿੱਚ ਵਿੱਚ ਜੱਜਮੈਂਟ ਕਰਾਈ ਸੀ, ਉਹ ਦਿੱਲੀ ਯੂਨੀਵਰਸਿਟੀ ਆਨਲਾਈਨ ਪਈ ਹੈ ਜੱਜਮੈਂਟ, ਉਹ ਵੀ ਦੋਹਰੇ ਬੈਂਚ ਦੀ ਹੈ, ਦਿੱਲੀ ਹਾਈ ਕੋਰਟ ਦੀ ਹੈ।
ਜੀ
ਤੇ ਉਹਨਾਂ ਨੇ ਚੇਂਜ ਹੀ ਕਰਤਾ ਸੀ। ਫਿਰ ਉਹ ਮੈਂ ਪਟੀਸ਼ਨ ਪਾਈ ਵੀ ਬੱਚਿਆਂ ਨੇ ਤਿਆਰੀ ਤਾਂ ਜਿਹੜਾ ਪਿਛਲੇ ਸਾਲ ਇਹਨਾਂ ਨੇ ਦੱਸਿਆ ਸੀ ਵੀ ਆਹ ਸਿਲੇਬਸ ਰਹੂਗਾ, ਤਿਆਰੀ ਤਾਂ ਕੀਤੀ ਹੈ ਸਾਲ 'ਚ ਉਹਦੀ, ਹੁਣ ਐਗਜ਼ਾਮ ਹੋਣਾ ਇਹਨਾਂ ਨੇ ਚੇਂਜ ਕਰਤਾ, ਬੱਚੇ ਕਿੱਥੇ ਜਾਣ?
ਹੂੰ ਹੂੰ
ਤਿਆਰੀ ਹੋਰ ਕਰੀ ਹੋਈ ਹੈ, ਪੇਪਰ ਕੋਈ ਹੋਰ ਆਊਗਾ।
ਨਹੀਂ ਹੋ ਹੀ ਨਹੀਂ ਸਕਦਾ ਪੇਪਰ।
ਉਹ ਹਾਈ ਕੋਰਟ ਨੇ ਉਹ ਪੂਰਾ ਦਿੱਲੀ ਯੂਨੀਵਰਸਿਟੀ ਵਾਲਾ ਉਹ ਕੀਤਾ। ਉਸ ਤੋਂ ਬਾਅਦ ਨੈਸ਼ਨਲ ਹਾਈਵੇ ਵਾਲੇ ਚੱਲਦੇ ਪਏ ਆ, ਉਹ 'ਚ ਹਲੇ ਥੋੜਾ ਜਿਹਾ ਕਸਰ ਹੈਗੀ ਹੈ, ਦੋ ਤਿੰਨ ਪ੍ਰੋਜੈਕਟ ਰੋਕੇ ਹੋਏ, ਕਿਸਾਨਾਂ ਨਾਲ ਧੱਕਾ ਹੋ ਰਿਹਾ, ਜਿੱਥੇ ਮਾਰਕੀਟ ਵੈਲਿਊ ਨਹੀਂ ਮਿਲ ਰਹੀ, ਉਹਦੀ ਜਦੋਜਹਿਦ ਜਾਰੀ ਹੈ।
ਹੂੰ
ਕੱਲ ਨੂੰ ਫੇਰ ਸੁਪਰੀਮ ਕੋਰਟ ਉਹਨਾਂ ਦੇ ਮੈਟਰ ਲੱਗੇ ਹੋਏ ਨੇ।
ਜੀ ਜੀ
ਇਸ ਤੋਂ ਇਲਾਵਾ ਹੋਰ ਮਾਈਂਡ 'ਚ ਮੇਰੇ ਨਹੀਂ ਆ ਰਿਹਾ ਬਹੁਤ, ਜਿੱਥੇ ਜੇਐਸਪੁਰੀ ਵਾਲਾ ਹੋ ਗਿਆ।
ਜੀ ਐਸ ਪੁਰੀ ਵਾਲਾ ਕੇਸ।
ਉਸ ਤੋਂ ਬਾਅਦ ਲਿਮੀਟੇਸ਼ਨ ਲੋਕਡਾਊਨ ਦੇ ਵਿੱਚ ਜਿਹੜੀ ਲਿਮੀਟੇਸ਼ਨ ਰੁਕ ਗਈ ਸੀ, ਉਹ ਮੈਟਰ ਦੇ ਵਿੱਚ ਦੋ ਸਾਲ ਦਾ ਪੀਰੀਅਡ ਜਿਹੜਾ ਹਾਈ ਸੁਪਰੀਮ ਕੋਰਟ ਨੇ ਐਕਸਟੈਂਡ ਕੀਤਾ, ਉਹ 'ਚ ਵੀ ਮੈਂ ਪਾਰਟੀ ਬਣਿਆ।
ਹੂੰ ਹੂੰ
ਫਿਰ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਸਟਾਰਟਿੰਗ ਹੋਈ ਹੈ ਕਿਸਾਨ ਐਜੀਟੇਸ਼ਨ ਦੀ, ਕਿਸੇ ਨੇ ਇਹ ਪਟੀਸ਼ਨ ਹਾਈ ਕੋਰਟ ਪਵਾਤੀ ਕਿ ਵੀ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਸੀ ਪਹਿਲਾਂ ਕਿਸਾਨਾਂ ਨੇ, ਵੀ ਇਹਨਾਂ ਨੂੰ ਤੁਸੀਂ ਸੀ ਆਰ ਪੀ ਐਫ ਲਾਓ, ਪੰਜਾਬ ਦੀ ਪੁਲਿਸ ਨੇ ਨਹੀਂ ਕੁਝ ਕਰਨਾ, ਸੀ ਆਰ ਪੀ ਐਫ ਲਾ ਕੇ ਇਹਨਾਂ ਤੇ ਪਰਚੇ ਦਿਓ, ਇਹ ਕਿਸਾਨਾਂ ਨੇ ਟ੍ਰੇਨਾਂ ਰੋਕੀਆਂ, ਡਿਲੇ ਹੋਈਆਂ।
ਹੂੰ
ਤੇ ਉਹ ਚ ਮੈਂ ਪਾਰਟੀ ਬਣਿਆ ਵਿੱਚ ਜਾ ਕੇ, ਤੇ ਮੈਂ ਜੱਜ ਸਾਹਿਬ ਜਦੋਂ ਉਹਨਾਂ ਦੀ ਸੁਣ ਕੇ ਵੀ ਹਾਂ ਇਹ ਗਲਤ ਹੋ ਰਿਹਾ, ਮੈਂ ਕਿਹਾ ਜੀ ਸੈਂਟਰਲ ਗਵਰਨਮੈਂਟ ਇਹਨਾਂ ਦੀ, ਸੀ ਆਰ ਪੀ ਐਫ ਇਹਨਾਂ ਦੀ, ਸਾਰੀ ਆਈ ਏ ਐਸ ਲੌਬੀ ਇਹਨਾਂ ਦੀ, ਆਈ ਪੀ ਐਸ ਇਹਨਾਂ ਦੇ ਗਵਰਨਮੈਂਟ ਦੇ, ਤੁਹਾਨੂੰ ਤਾਂ ਇਹ ਮੋਹਰਾ ਬਣਾ ਕੇ ਯੂਜ਼ ਕਰਨਾ ਚਾਹੁੰਦੇ, ਤੁਹਾਡੇ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੇ ਨੇ ਇਹ। ਇਹ ਨਹੀਂ ਕਰ ਸਕਦੇ ਸੀ ਆਰ ਪੀ ਐਫ।
ਜੀ ਜੀ ਹੂੰ ਹੂੰ
ਕੋਰਟ ਤੋਂ ਆਰਡਰ ਲੈਣ ਦੀ ਕੀ ਲੋੜ ਹੈ? ਕੋਰਟ ਤਾਂ ਬਣੀ ਲੋਕਾਂ ਵਾਸਤੇ ਹੈ।
ਜੀ।
ਕੋਰਟ ਸਰਕਾਰ ਦੀਆਂ ਤਾਨਾਸ਼ਾਹੀ ਜਿਹੜੀਆਂ ਨੀਤੀਆਂ ਨੇ ਜਾਂ ਜਿਹੜੀ ਜ਼ਿਆਦਤੀ ਆ ਉਹਨੂੰ ਰੋਕਣ ਵਾਸਤੇ ਬਣੀ ਆ, ਨਹੀਂ ਤਾਂ ਖਾਕੀ ਵਰਦੀ ਵਾਲੇ ਤਾਂ ਇਹਨਾਂ ਦੇ ਅੰਡਰ ਆ।
ਬਿਲਕੁਲ ਬਿਲਕੁਲ, ਬੜੀ ਵੱਡੀ ਬੜੀ ਵੱਡੀ ਦਲੀਲ। ਬਿਲਕੁਲ ਜੀ।
ਉਹ ਜਦੇ ਪਿੱਛੇ ਹੋ ਕੇ ਬੈਠ ਗਏ ਜੱਜ ਸਾਹਿਬ, ਕਹਿੰਦੇ ਵੀ ਇਹਦੀ ਪੁਆਇੰਟ 'ਚ ਦਮ ਹੈ। ਉਹਨਾਂ ਕਹਿੰਦੇ ਨਹੀਂ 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 ਤੁਸੀਂ ਕਿਸ, ਮੈਂ ਕਿਹਾ ਉਹ ਕਿਉਂ ਬੈਠੇ ਨੇ, ਪਤਾ ਇਹ ਲੱਗਣਾ ਚਾਹੀਦਾ। ਉਹ ਜਿਹੜਾ ਕੋਵਿਡ ਦੀ ਬਾਵਜੂਦ ਵੀ ਇਹ ਕਿਉਂ ਆਉਣਾ ਪਿਆ ਕਿਸਾਨਾਂ ਨੂੰ, ਉਹਨਾਂ ਦਾ ਦੁੱਖ ਸੁਣਨ ਵਾਸਤੇ ਉਹ ਕਿਉਂ ਬੈਠੇ, ਉਹਨੂੰ ਚੌ ਖੇਤਾਂ 'ਚ ਹੋਣਾ ਬਣਦਾ ਕਿਸਾਨ ਦਾ, ਉਹ ਕਿਉਂ ਬੈਠਾ ਟਰੈਕ ਤੇ ਆ ਕੇ ਰੇਲਵੇ ਲਾਈਨਾਂ ਰੋਕੀ, ਉਹਨਾਂ ਦਾ ਦੁੱਖ ਸੁਣਨਾ ਬਣਦਾ।
ਹੂੰ ਹੂੰ
ਫਿਰ ਉਹਨਾਂ ਨੇ ਆਰਡਰ ਕਰੇ ਸੀ ਵੀ ਇਹਨਾਂ ਦੀ ਮੀਟਿੰਗ ਕਰਾਓ। ਕਹਿੰਦੇ ਜੀ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ। ਮੈਂ ਕਿਹਾ ਜੀ ਮੀਟਿੰਗ ਕੌਣ ਕਰਦਾ? ਮੀਟਿੰਗ ਕਰਦਾ ਆਈ ਏ ਐਸ ਆਫੀਸਰ ਜਾਂ ਲੋਅਰ। ਕਾਨੂੰਨ ਤਾਂ ਪਾਰਲੀਮੈਂਟ ਨੇ ਬਣਾਉਣਾ, ਤੁਸੀਂ ਉਸ ਬੰਦੇ ਨਾਲ ਮੀਟਿੰਗ ਕਰਾਓ ਜਿਹੜਾ ਕਾਨੂੰਨ ਬਣਾਉਣ ਦੇ ਜਾਨ ਰੱਖਦਾ ਹੋਵੇ।
ਜੀ।
ਫਿਰ ਉਹਨਾਂ ਲਾਅ ਮਿਨਿਸਟਰ ਦੇ ਨਾਲ ਮੀਟਿੰਗ, ਤੋਮਰ ਸਾਹਿਬ ਨਾਲ, ਖੇਤੀਬਾੜੀ, ਉਸ ਤੋਂ ਬਾਅਦ ਫਿਰ ਮੀਟਿੰਗਾਂ ਹੁੰਦੀਆਂ ਰਹੀਆਂ, ਚਲੋ ਸਿਲਸਿਲਾ ਚੱਲਦਾ ਰਿਹਾ, ਫਿਰ ਐਜੀਟੇਸ਼ਨ ਅੱਗੇ ਗਿਆ, ਯਾਨੀ ਕਿ ਇਨੀਸ਼ੀਅਲ ਸਟੇਜ ਉਹ ਬਹੁਤ ਦੇਰ ਚੱਲਦੀ ਰਹੀ ਰਿਟ।
ਹੂੰ ਜੀ
ਉਹ ਬਹੁਤ ਇਦਾਂ ਦੇ ਮਤਲਬ ਨਹੀਂ ਮਾਈਂਡ ਵਿੱਚ ਨਹੀਂ ਵੀ ਰਹਿੰਦੇ ਹੁਣ ਮੀ ਵੀ ਪ੍ਰਮਾਤਮਾ ਕਰਾ ਰਿਹਾ।
ਜੀ ਬਿਲਕੁਲ ਜੀ ਬਿਲਕੁਲ। ਸਰਦਾਰ ਐਡਵੋਕੇਟ ਚਰਨਪਾਲ ਸਿੰਘ ਬਾਗੜੀ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ ਔਰ ਜਿਨ੍ਹਾਂ ਨੇ ਬਹੁਤ ਵੱਡੇ ਮਸਲੇ ਜਿਹੜੇ ਆ ਬੱਚਿਆਂ ਦੇ, ਕਿਸਾਨਾਂ ਦੇ, ਔਰ ਆ ਜਿਹੜਾ ਸਿੱਖ ਮਸਲਾ ਜਿਹੜਾ ਜੈਪੁਰ ਤੋਂ ਆਇਆ ਸਿਵਲ ਜੱਜ ਦਾ ਪੇਪਰ ਦੇਣ ਦੇ, ਇਸ ਮਸਲੇ ਬਾਰੇ ਵੀ ਉਹਨਾਂ ਨੇ ਜਿਹੜਾ ਹੈਗਾ ਵਾ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦਾ ਔਰ ਕੀ ਅਪਡੇਟ ਆਉਂਦੀ ਹੈ, ਕਿਉਂਕਿ ਇਹਨਾਂ ਨੇ ਕਿਹਾ ਵੀ ਅਸੀਂ ਉਹ ਜਿਹੜਾ ਸੈਂਟਰ ਹੈ ਉਹਦੇ ਪੇਪਰ ਦੁਬਾਰਾ ਕਰਾਵਾਂਗੇ, ਬੱਚੇ ਦਾ ਜਿਹੜਾ ਕੈਰੀਅਰ ਡਿਸਟਰੋਏ ਕੀਤਾ ਗਿਆ ਉਹਦਾ ਕੈਰੀਅਰ ਡਿਸਟਰੋਏ ਨਹੀਂ ਹੋਣ ਦਿੱਤਾ ਜਾਏਗਾ ਔਰ ਆਪਣੇ ਲੈਵਲ ਤੇ ਵੱਡੇ ਪੱਧਰ ਤੇ ਜਿਹੜੇ ਐਫਰਟ ਕਰ ਰਹੇ ਆ ਔਰ ਸਾਨੂੰ ਹਰ ਵਕਤ ਇਨਸਾਫ ਦਿਵਾਉਂਦੇ ਆ। ਔਰ ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਚਰਨਪਾਲ ਸਿੰਘ ਜੀ ਬਾਗੜੀ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ। ਮੈਂ ਬਾਗੜੀਆ ਸ਼ਬਦ ਵਰਤ ਗਿਆ ਸੀ, ਬਾਗੜੀ ਸ਼ਬਦ ਆ ਜੀ। ਸੋ ਧੰਨਵਾਦ ਜੀ, ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਗੱਲਬਾਤ ਕਰਦੇ ਰਵਾਂਗੇ।
ਜੀ,
ਅੱਗੇ ਕੇਸ 'ਚ ਕੀ ਅਪਡੇਟ ਆਉਂਦੀ ਹੈ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।